ਘਰੇ ਜਿਹੜਾ ਟੁੱਟਿਆ ਭੱਜਿਆ ਕਿਤੇ ਨੀਰੇ ਤੂੜੀ ਵਾਲੇ 'ਚ ਪਿਆ, ਉਹ ਸਾਡੇ ਕੋਲੇ ਲਿਆਓ, ਅਸੀਂ ਉਹਦਾ ਕੱਟ ਦਾਂਗੇ ਅਪ ਟੂ 5000 ਤੱਕ। ਪੁਰਾਣੀ ਪ੍ਰੈਸ ਹੈ ਜਿਹੜੀ ਆ, ਅਸੀਂ 500 ਰੁਪਏ 'ਚ ਕੱਟ ਦਾਂਗੇ, ਨਵੀਂ ਦਾ ਉਲਟਾ ਅਸੀਂ 490 ਹੀ ਲੈਣੇ ਨੇ।
ਜੀ। ਬਈ ਇੱਥੇ ਲੋਕਾਂ ਦਾ ਇਹ ਵੀ ਸਵਾਲ ਹੋਣਾਗਾ, ਕਿਤੇ ਇਹ ਤਾਂ ਨਹੀਂ ਹੈਗਾ ਵੀ ਮਾਰਕੀਟ ਦੇ ਵਿੱਚ ਇਹ ਫਰਿੱਜ ਹੋ ਵੀ 13,000 ਦਾ?
ਪਹਿਲਾਂ ਪੂਰੀ ਮਾਰਕੀਟ 'ਚੋਂ ਬੰਦਾ ਪਤਾ ਕਰਕੇ ਆ ਜਾਏ ਜੀ, ਹਨਾ?
ਜੀ।
ਫਿਰ ਸਾਡੇ ਜਿਹੜੇ ਬੇਰੁਜ਼ਗਾਰ ਨੇ, ਨੌਜਵਾਨ ਨੇ, ਕੋਈ ਪੈਸੇ ਰੱਖ ਕੇ ਬੈਠਾ ਹੈ ਜਾਂ ਕੋਈ ਰੁਜ਼ਗਾਰ ਦੀ ਭਾਲ ਦੇ ਵਿੱਚ ਹੈ, ਉਹਨਾਂ ਨੂੰ ਅਸੀਂ ਇਦਾਂ ਦਾ ਮਾਡਲ ਹੈ ਜਿਹੜਾ ਪੂਰਾ ਤਿਆਰ ਕਰਕੇ ਦਿੰਦੇ ਹਾਂ। ਲਓ ਵੀ ਜਿਹਦਾ ਬੱਚਾ ਕੈਨੇਡਾ ਅਮਰੀਕਾ ਜਾ ਰਿਹਾ, ਜਿੰਨਾ ਉਹਤੇ ਖਰਚਾ ਆਉਣਾ ਹੈ, ਉਦੋਂ ਅੱਧੇ ਪੈਸੇ 'ਚ ਅਸੀਂ ਉਹਨੂੰ ਸਾਰਾ ਸੈਟਅਪ ਬਣਾ ਕੇ ਦੇ ਦਿੰਦੇ ਹਾਂ।
ਜੀ।
ਤੌਰ ਤੇ ਆ ਜੀ, ਆਪਾਂ ਕਹਿੰਦੇ ਬਿਨਾਂ ਬਾਕਸ ਵਾਲੇ, ਹਨਾ, ਤਖਤਪੋਸ਼ ਵਰਗੇ ਬੈੱਡ ਹੁੰਦੇ ਤੇ ਉਹ 5000 'ਚ ਕੱਟੇ ਜਾਣਗੇ।
ਜੀ।
ਪੈਸੇ LED ਦੇ ਲੈਣੇ।
ਠੀਕ ਹੈ ਜੀ।
ਆਹ ਸਾਰਾ ਜਿਹੜਾ ਹੈਗਾ ਕੱਪ ਬੋਰਡ ਵੀ ਇਹਦੇ ਵਿੱਚ, ਡਰੈਸਿੰਗ ਵੀ ਹੈ ਤੇ ਨੀਚੇ ਕਿੰਨੇ ਸੋਹਣੇ ਇਹਦੇ ਵਿੱਚ ਦਰਾਜ ਵੀ ਬਣੇ ਹੋਏ, ਤੁਸੀਂ ਹੋਰ ਵੀ ਆਈਟਮ ਕੋਈ ਰੱਖ ਸਕਦੇ ਹੋ।
ਜੀ।
ਇਹ ਸਾਰਾ ਕੁਝ ਬਿਲਕੁਲ ਫ੍ਰੀ ਹੈ ਜੀ। ਇਹ ਆਪਾਂ ਕੱਪ ਬੋਰਡ ਇਹਦੇ ਨਾਲ ਦਾ ਘਰੇ ਬਣਾਉਣਾ ਤਾਂ 1 ਲੱਖ ਰੁਪਈਆ ਲੱਗਦਾ ਜੀ।
ਕੀ ਬਾਤ ਹੈ ਜੀ।
ਇਹ ਅਸੀਂ ਤੁਹਾਡੇ ਕੋਲੇ ਟੁੱਟੀ ਭੱਜੀ ਪੁਰਾਣੀ ਕੋਈ ਘਰ 'ਚ ਪਈ ਹੈ ਤਾਂ ਉਹ ਕੱਟ ਕੇ ਸਿਰਫ 14,800 'ਚ ਦੇ ਦਾਂਗੇ। ਇਹ ਵਾਸ਼ਿੰਗ ਮਸ਼ੀਨ ਜਿਹੜੀ ਹੈਗੀ, ਅਸੀਂ ਇੱਕ ਪਰਿਵਾਰ ਨਾਰਮਲ 'ਚ 4-5 ਮੈਂਬਰ ਨੇ, ਉਹਦੀ ਪੁਰਾਣੀ ਕੱਟ ਕੇ ਅਸੀਂ ਸਿਰਫ 6500 ਹੀ ਦੇ ਦਾਂਗੇ। ਹੁਣ ਆਪਾਂ ਗੱਲ ਕਰ ਰਹੇ ਸੀ ਕਿ ਪੱਖਾ ਵੀ ਅੱਜ 4000 ਦਾ 3000 ਦਾ ਆਉਂਦਾ, ਵਿੱਚ ਬਰਫ਼ ਪੈਂਦੀ ਹੈ, ਵਿੱਚ ਇਹਦੇ ਪਾਣੀ ਠੰਡਾ ਮਾਰਦਾ ਹੈ ਨਾ।
ਜੀ।
3800 ਦਾ ਕੂਲਰ ਹੈ, ਜੇ ਬੱਚੇ ਨੇ ਚੱਕ ਕੇ ਚੜਾਉਣਾ ਕਿਤੇ ਛੱਤ ਤੇ ਚੁਬਾਰੇ ਤੇ, ਬੱਚਾ ਚੱਕ ਕੇ ਚੜਾ ਸਕਦਾ।
ਕਿਆ ਠੀਕ ਹੈ ਜੀ।
ਕੀਤਾ ਸੀ ਅੱਜ ਤੋਂ 18 ਸਾਲ ਪਹਿਲਾਂ ਕੰਮ, ਇੱਕ ਆਰਓ ਪ੍ਰੋਡਕਟ ਤੋਂ ਕੀਤਾ ਸੀ, ਇੱਕੋ ਹੀ ਪ੍ਰੋਡਕਟ ਹੁੰਦਾ।
ਜੀ। ਇੱਕ ਪ੍ਰੋਡਕਟ ਹੁੰਦਾ।
ਅੱਜ ਸਾਡੇ ਕੋਲ 1200 ਪ੍ਰੋਡਕਟ ਹੈ।
ਦੋਸਤੋ, ਅੱਜ ਈਜ਼ੀ ਲਾਈਫ ਨਾਭਾ ਦੇ ਵਿੱਚ ਪਹੁੰਚੇ ਆ, ਜਿੱਥੇ ਕੋਈ ਵੀ ਤੁਸੀਂ ਪੁਰਾਣਾ ਸਮਾਨ ਲੈ ਕੇ ਆਓ, ਨਵਾਂ ਲੈ ਜਾਓ, ਪੁਰਾਣੇ ਨੂੰ ਇੱਕ ਕੋਈ ਨਾ ਕੋਈ ਰੇਟ ਦੇ ਵਿੱਚ ਕੱਟਿਆ ਜਾਊਗਾ, ਉਹੀ ਤੁਹਾਡੇ ਨਵੇਂ ਦੇ ਵਿੱਚੋਂ ਘਟਾਇਆ ਜਾਊਗਾ। ਦੂਜਾ, ਅੱਜ ਦੇ ਟਾਈਮ ਦੇ ਵਿੱਚ ਕੋਈ ਨੌਜਵਾਨ ਇਹ ਸੋਚ ਰਿਹਾ ਵੀ ਅਸੀਂ ਕੋਈ ਨਵਾਂ ਬਿਜ਼ਨਸ ਕਰਨਾ ਚਾਹੁੰਦੇ ਆ, ਸਾਨੂੰ ਕੋਈ ਰਾਹ ਨਹੀਂ ਲੱਭਦਾ, ਤਾਂ ਉਹਨਾਂ ਲਈ ਨਵਾਂ ਇੱਕ ਬਿਜ਼ਨਸ ਮਾਡਲ ਵੀ ਆਪਾਂ ਲੈ ਕੇ ਆਏ ਆ। ਉਹਦੀ ਸਾਰੀ ਜਾਣਕਾਰੀ ਲਵਾਂਗੇ, ਈਜ਼ੀ ਲਾਈਫ ਦੇ ਓਨਰ ਨਾਲ ਗੱਲਬਾਤ ਕਰਾਂਗੇ। ਆਜੋ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਵਧੀਆ ਸਰ, ਵਧੀਆ ਜੀ। ਸਭ ਤੋਂ ਪਹਿਲਾਂ ਸਰ ਨਾ ਆਪਣਾ ਨਾਮ ਤੇ ਆਪਾਂ ਲੋਕੇਸ਼ਨ ਦੱਸ ਦਈਏ ਈਜ਼ੀ ਲਾਈਫ ਦੀ।
ਜੀ ਆਪਣਾ ਸਰ ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਜੀ।
ਪਹਿਲਾਂ ਤਾਂ ਸਾਰੇ ਦਰਸ਼ਕ ਜੋ ਤੁਹਾਡੀ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਔਰ ਦੂਸਰਾ ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਨਾਭੇ ਦੇ ਵਿੱਚ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਵੱਜਦਾ ਜੀ, ਇਹ ਮਿਲਟਰੀ ਏਰੀਆ ਪੈ ਜਾਂਦਾ, ਉੱਥੇ ਸਾਡਾ ਇਹ ਈਜੀ ਲਾਈਫ ਦਾ ਜਿਹੜਾ ਸ਼ੋਰੂਮ ਹੈਗਾ।
ਜੀ। ਜੀ।
ਵੈਸੇ ਤਾਂ ਹੁਣ ਅਸੀਂ ਇਹ ਪੂਰੇ ਪੰਜਾਬ 'ਚ ਕਰ ਰਹੇ ਹਾਂ। ਪਹਿਲਾਂ ਜਿਹੜਾ ਅਸੀਂ ਸ਼ੁਰੂ ਕੀਤਾ ਸੀ ਅੱਜ ਤੋਂ 18 ਸਾਲ ਪਹਿਲਾਂ ਕੰਮ, ਇੱਕ ਆਰਓ ਪ੍ਰੋਡਕਟ ਤੋਂ ਕੀਤਾ ਸੀ, ਇੱਕੋ ਹੀ ਪ੍ਰੋਡਕਟ ਹੁੰਦਾ।
ਠੀਕ ਹੈ ਜੀ। ਜੀ। ਇੱਕ ਪ੍ਰੋਡਕਟ ਹੁੰਦਾ।
ਅੱਜ ਸਾਡੇ ਕੋਲ 1200 ਪ੍ਰੋਡਕਟ ਹੈ। ਸਾਡੇ ਸ਼ੋਰੂਮ ਨੂੰ ਛੱਡ ਕੇ ਅੱਜ ਜਿਹੜੇ ਅਦਰ ਅਸੀਂ ਫਰੈਂਚਾਈਜੀ ਮਾਡਲ ਸੈਟਅਪ ਸ਼ੁਰੂ ਕੀਤੇ, ਮਤਲਬ ਜਿਵੇਂ ਬਾਈ ਜੀ ਨੇ ਲਿਆ ਇੱਥੇ ਦੋਦਾ ਪਿੰਡ ਹੈ ਇਹਨਾਂ ਦਾ, ਤੇ ਮਨਦੀਪ ਸਿੰਘ ਜੀ ਉੱਧਰ, ਜੱਸਾ ਸਿੰਘ ਜੀ, ਉਹਨਾਂ ਨੇ ਮਲੇਰਕੋਟਲੇ ਸੈਟਅਪ ਲਿਆ ਜੀ।
ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਤੇ ਹੁਣ ਸਾਡਾ ਭਵਾਨੀਗੜ੍ਹ ਹੈਗਾ ਤੇ ਖਮਾਣੋ ਸਾਡਾ ਖੁੱਲ੍ਹ ਰਿਹਾ, ਉੱਧਰ ਆਪਣਾ ਮੋਰਿੰਡਾ ਖੁੱਲ੍ਹ ਰਿਹਾ ਜੀ। ਇਸ ਤਰ੍ਹਾਂ ਸਾਡੇ ਜਿਹੜੇ ਸੈਟਅਪ ਨੇ ਉਹ ਖੁੱਲ੍ਹ ਰਹੇ ਨੇ। ਜਿਹੜੇ ਬੇਰੁਜ਼ਗਾਰ ਨੇ, ਨੌਜਵਾਨ ਨੇ, ਕੋਈ ਪੈਸੇ ਰੱਖ ਕੇ ਬੈਠਾ ਹੈ ਜਾਂ ਕੋਈ ਰੁਜ਼ਗਾਰ ਦੀ ਭਾਲ ਦੇ ਵਿੱਚ ਹੈ, ਉਹਨਾਂ ਨੂੰ ਅਸੀਂ ਇਦਾਂ ਦਾ ਮਾਡਲ ਹੈ ਜਿਹੜਾ ਪੂਰਾ ਤਿਆਰ ਕਰਕੇ ਦਿੰਦੇ ਹਾਂ ਜੀ।
ਠੀਕ ਹੈ ਬਾਈ ਜੀ।
ਹੁਣ ਗਾਹਕ ਦਾ ਕੀ ਫਾਇਦਾ ਜੀ?
ਹਾਂ, ਪਹਿਲਾਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਬਈ, ਜੇ ਈਜੀ ਲਾਈਫ ਨਾਮ ਵੀ ਬਹੁਤ ਸੋਹਣਾ ਰੱਖਿਆ, ਤਾਂ ਇਹ ਲਾਈਫ ਨੂੰ ਕਿਵੇਂ ਈਜੀ ਬਣਾਉਂਦਾ, ਪਹਿਲਾਂ ਇਹ ਪ੍ਰੋਸੈਸ ਦੱਸ ਦਈਏ ਆਪਾਂ ਸਾਰਾ।
ਜੀ ਜੀ, ਇਹਦੇ ਵਿੱਚ ਇਹ ਜਿਹੜੀ ਲਾਈਫ ਹੈ ਉਹਦੀ ਇਸ ਤਰ੍ਹਾਂ ਬਣ ਜਾਂਦੀ ਹੈ।
ਜੀ
ਹੁਣ ਆਪਣੇ ਘਰੇ ਪੁਰਾਣਾ ਟੁੱਟਿਆ ਭੱਜਿਆ ਕੋਈ ਵੀ ਸਮਾਨ ਪਿਆ ਜੀ, ਆਪਾਂ ਕਸਟਮਰ ਗ੍ਰਾਹਕ ਤੋਂ ਹੀ ਲਾ ਲਈਏ, ਉਹਦੇ ਪੈਰਾਂ 'ਚ ਵੱਜੀ ਜਾਂਦਾ।
ਬਿਲਕੁਲ ਜੀ। ਜੀ ਬਿਲਕੁਲ ਜੀ।
ਉਹਦੀ ਜਿਹੜੀ ਲਾਈਫ ਹੈ ਤੁਹਾਨੂੰ ਪਤਾ ਬੀਜੀ ਰਹਿੰਦੀ ਹੈ, ਕਦੇ ਉਹਨੂੰ ਚੱਕ ਕੇ ਇੱਧਰ ਰੱਖ ਦਿਓ, ਕਦੇ ਇੱਥੇ ਰੱਖ ਦਿਓ।
ਬਿਲਕੁਲ ਜੀ।
ਹੁਣ ਅਸੀਂ ਉਹ ਐਂ ਈਜੀ ਕਰਤਾ, ਕੋਈ ਵੀ ਸਮਾਨ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਉਹਦੇ ਘਰੇ ਜਿਹੜਾ ਟੁੱਟਿਆ ਭੱਜਿਆ ਕਿਤੇ ਨੀਰੇ ਤੂੜੀ ਵਾਲੇ 'ਚ ਪਿਆ, ਉਹ ਸਾਡੇ ਕੋਲੇ ਲਿਆਓ, ਅਸੀਂ ਉਹਦਾ ਕੱਟ ਦਾਂਗੇ ਅਪ ਟੂ 5000 ਤੱਕ, ਹਨਾ।
ਠੀਕ ਹੈ ਜੀ। ਵੱਧ ਤੋਂ ਵੱਧ ਵੈਲਿਊ ਉਹਦੀ 5000 ਤੱਕ ਆਪਾਂ ਕੱਟਾਂਗੇ, ਚਾਹੇ ਘੱਟ ਤੋਂ ਘੱਟ ਜੀ।
ਹਾਂਜੀ ਹਾਂ, 500 ਜਿਵੇਂ ਕੋਈ ਪ੍ਰੈਸ ਪਈ ਹੈ ਜੀ, ਪੱਖਾ ਪਿਆ ਹੈ ਨਾ, ਕੋਈ ਫਰਾਟਾ ਪਿਆ ਉਹ 1000 ਰੁਪਏ ਦੇ ਵਿੱਚ, ਕੋਈ 2500 ਦੀ ਆਈਟਮ ਪਈ ਆ ਉਹਦੇ, ਹਨਾ, ਕੋਈ ਜਿਵੇਂ ਅਲਮਾਰੀ ਪਈ ਹੈ, ਬੈੱਡ ਪਿਆ, ਸੋਫਾ ਪਿਆ, ਪੀੜਾ ਸੈੱਟ ਪਿਆ ਪੁਰਾਣਾ, ਉਹ 5000 'ਚ ਕੱਟ ਦਾਂਗੇ।
ਠੀਕ ਹੈ ਜੀ। ਜੀ ਠੀਕ ਹੈ ਜੀ।
ਅਪ ਟੂ 5000 ਤੱਕ ਉਹਦੀ ਕੀਮਤ ਲੱਗਦੀ ਹੈ, 500 ਤੋਂ ਲੈ ਕੇ 5000 ਤੱਕ ਜੀ
ਠੀਕ ਹੈ ਜੀ। ਠੀਕ ਹੈ ਜੀ। ਉਹਦੇ ਵੱਟੇ ਆਪਾਂ ਨਵਾਂ ਦੇ ਦਾਂਗੇ ਜੀ।
ਨਵਾਂ ਦੇ ਦਾਂਗੇ ਜੀ,
ਠੀਕ ਹੈ ਜੀ। ਜਿੰਨਾ ਵੀ ਉਹਦਾ ਰੇਟ ਹੋਊਗਾ, ਉਹ ਚੋਂ ਜਿੰਨੀ ਉਹਦੀ ਵੈਲਿਊ ਪਈ ਉਹ ਘਟਾ ਦਾਂਗੇ ਆਪਾਂ।
ਉਹ ਘਟ ਜੂਗੀ ਉਹਦੀ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਹੁਣ ਗੱਲ ਕਰੀ ਜੀ ਪ੍ਰੋਡਕਟ, ਕਿਹੜੇ ਕਿਹੜੇ ਪ੍ਰੋਡਕਟ ਆ? ਮਤਲਬ ਮੈਨੂੰ ਲੱਗਦਾ ਘਰ ਦੇ ਵਿੱਚ ਆਮ ਵਰਤੋਂ ਦੇ ਵਿੱਚ ਆਉਣ ਵਾਲੇ ਸਾਰੇ ਪ੍ਰੋਡਕਟ ਨੇ ਆਪਣੇ।
ਸਾਰੇ ਪ੍ਰੋਡਕਟ ਨੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਠੀਕ ਠੀਕ ਹੈ ਜੀ।
ਅੱਜ ਪੱਖਿਆਂ ਦਾ ਦੇਖ ਲਓ ਤੁਸੀਂ ਹੈਗਾ ਟ੍ਰੈਂਡ ਜੀ, ਹਨਾ। ਆਪਾਂ ਜੇ ਪੱਖਿਆਂ ਤੇ ਵੀ ਲਾਈਏ ਤਾਂ ਹੁਣ ਜੇ ਆਪਾਂ ਪੱਖਾ ਹੀ ਸੋਚ ਲਈਏ ਕਿ ਇਹ 1490 ਦਾ ਪੱਖਾ ਜੀ, ਉਹਦਾ ਟੁੱਟਿਆ ਭੱਜਿਆ ਪੁਰਾਣਾ ਪੱਖਾ ਆ ਗਿਆ, ਉਹ ਅਸੀਂ 500 ਚ ਕੱਟ ਲਿਆ, ਉਹ ਤਾਂ ਸਿਰਫ ਅਸੀਂ ਨਵੇਂ ਪੱਖੇ ਦੇ 990 ਰੁਪਏ ਲੈਣੇ ਨੇ, ਹਨਾ।
ਹਾਂਜੀ, ਹੁਣ ਠੀਕ ਹੈ ਜੀ। ਠੀਕ ਹੈ ਜੀ। ਉਹ ਘੱਟੋ ਘੱਟ 500 ਦਾ ਕੱਟਣਾ। ਠੀਕ ਹੈ। ਕਿਆ ਬਾਤ ਹੈ
ਇਸੇ ਤਰ੍ਹਾਂ ਪ੍ਰੈਸਾਂ ਆ ਗਈਆਂ, ਉਧਰ ਪ੍ਰੈਸਾਂ ਪਈਆਂ ਨੇ, ਉਧਰ ਨਜ਼ਰ ਮਰਵਾ ਦਿਓ ਇੱਕ ਵਾਰੀ, ਹਨਾ।
ਜੀ। ਜੀ ਜੀ
ਤੇ ਗੋਦਰੇਜ ਦੀ ਲੈ ਲਓ, ਹੈਵਲ ਦੀ ਲੈ ਲਓ, ਓਰੀਐਂਟ ਦੀ ਲੈ ਲਓ, ਕੋਈ ਵੀ ਪ੍ਰੈਸ ਹੈ, ਉਹਦੀ ਪੁਰਾਣੀ ਪ੍ਰੈਸ ਹੈ ਜਿਹੜੀ ਅਸੀਂ 500 ਰੁਪਏ 'ਚ ਕੱਟ ਦਾਂਗੇ, ਨਵੀਂ ਦਾ ਉਲਟਾ ਅਸੀਂ 490 ਹੀ ਲੈਣੇ ਨੇ।
ਠੀਕ ਹੈ ਜੀ। ਜੀ
ਤੁਸੀਂ ਦੇਖੋ, ਪੁਰਾਣੀ ਦਾ ਮੁੱਲ ਵੱਧ ਪਾ ਰਹੇ ਹਾਂ, ਨਵੀਂ ਦਾ ਘੱਟ ਪਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਨਵੀਂ ਦਾ ਘੱਟ ਪਾ ਰਹੇ।
ਹਾਂਜੀ ਹਾਂ, ਹੁਣ ਇਦੋਂ ਫਾਇਦਾ ਹੋਰ ਈਜੀ ਲਾਈਫ ਕਿਵੇਂ ਹੋ ਸਕਦੀ ਹੈ ਨਾ।
ਇਹ ਵੀ ਕਿਵੇਂ ਹੋ ਸਕਦੀ ਆ ਇਹ ਬਾਈ ਜੀ?
ਹਾਂਜੀ
ਫਿਰ ਜਿਵੇਂ 18 ਸਾਲਾਂ ਤੋਂ ਤੇ ਕਨਸੈਪਟ ਬਹੁਤ ਸੋਹਣਾ ਲੈ ਕੇ ਆਏ ਤੁਸੀਂ, ਕਿਉਂਕਿ ਰੁਜ਼ਗਾਰ ਨੂੰ ਵੀ ਜੋੜਦਾ ਇਹ ਤੇ ਨਾਲ ਲੋਕਾਂ ਦੇ ਵੀ ਲਾਈਫ ਨੂੰ ਈਜੀ ਬਣਾਉਂਦਾ ਗਾ।
ਜੀ, ਹਾਂਜੀ ਹਾਂਜੀ,
ਇਹਦਾ ਆਈਡੀਆ ਫਿਰ ਬਾਈ ਕਿਵੇਂ ਆਇਆ ਤੁਹਾਡੇ?
ਬਸ ਉਹੀ ਕਹਿੰਦੇ ਹੁੰਦੇ ਨੇ ਕੋਈ ਕੁਦਰਤ ਪਰਮਾਤਮਾ ਕੋਈ ਬਖਸ਼ਿਸ਼ ਕਰਦਾ।
ਮੇਲ ਕਰਾਉਂਦਾ ਜੀ।
ਹਾਂਜੀ, ਵੀ ਅਸੀਂ ਜੇ ਕਮਾ ਸਕਦੇ ਤੇ ਇੱਕ ਸ਼ੋਰੂਮ ਤੋਂ ਕਮਾ ਸਕਦੇ ਸੀਗੇ, ਵੱਧ ਤੋਂ ਵੱਧ ਦੋ ਖੋਲ ਲੈਂਦੇ, ਇੱਕ ਤੇ ਘਰ ਵਾਲੀ ਬੈਠ ਜਾਂਦੀ, ਇੱਕ ਤੇ ਆਪਾਂ ਬੈਠ ਜਾਂਦੇ, ਹਨਾ।
ਠੀਕ ਹੈ ਜੀ। ਬਿਲਕੁਲ ਜੀ।
ਪਰ ਇੰਨੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਸਕਦਾ ਸੀਗਾ।
ਜੀ
ਉੱਥੋਂ ਇੱਕ ਦਿਮਾਗ ਦੇ ਵਿੱਚ ਆਇਆ ਵੀ ਜਦੋਂ ਪਰਮਾਤਮਾ ਨੇ ਸਾਨੂੰ ਟੈਲੈਂਟ ਦਿੱਤਾ, ਜਿਵੇਂ ਤੁਸੀਂ ਕਿੰਨੇ ਲੋਕਾਂ ਨੂੰ ਇਹ ਚੈਨਲ ਦਾ ਜਿਹੜਾ ਸਿਖਾਇਆ ਹੈ, ਹਨਾ, ਕਿੰਨੇ ਤੁਹਾਡੇ ਰਾਹੀਂ ਕਿੰਨੇ ਲੋਕ ਅੱਜ ਪੈਸੇ ਕਮਾ ਰਹੇ ਨੇ, ਕਿੰਨਿਆਂ ਦੀ ਨੌਲੇਜ ਵਧੀ, ਹਨਾ।
ਜੀ ਬਾਈ ਜੀ। ਬਾਈ ਜੀ।
ਤੁਹਾਡਾ ਇਹ ਬੜੱਪਣ ਹੈ ਕਿ ਤੁਸੀਂ ਉਹ ਕਿਸੇ ਚੀਜ਼ ਨੂੰ ਸ਼ੋਅ ਨਹੀਂ ਕੀਤਾ, ਅਸੀਂ ਪਰ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਹਾਂ।
ਜੀ ਬਾਈ।
ਇਸੇ ਤਰ੍ਹਾਂ ਆਪਣੇ ਦਿਮਾਗ 'ਚ ਇੱਕ ਪਰਮਾਤਮਾ ਨੇ ਬਖਸ਼ਿਸ਼ ਕੀਤੀ ਵੀ ਸੁਖਪਾਲ ਸਿੰਘ ਤੁਹਾਡੇ ਕੋਲੇ ਪਰਮਾਤਮਾ ਨੇ ਟੈਲੈਂਟ ਦਿੱਤਾ, ਇਹ ਲੋਕਾਂ ਦੇ ਕੰਮ ਆਵੇ।
ਠੀਕ ਹੈ ਜੀ।
ਹੁਣ ਜਿਵੇਂ ਬਾਈ ਜੀ ਖੇਤੀਬਾੜੀ ਕਰਦੇ ਤੁਸੀਂ, ਆਪਾਂ ਤੁਹਾਡੀ ਇਹਨਾਂ ਨਾਲ ਇੰਟਰਵਿਊ ਕਰਾਵਾਂਗੇ, ਇਹਨਾਂ ਤੋਂ ਪੁੱਛ ਲਿਓ, ਹਨਾ।
ਜੀ।
ਤੇ ਇਹਨਾਂ ਦੀ ਜਿਹੜੀ ਇਨਕਮ ਤਾਂ ਵਧੀ ਵਧੀ, ਨਾਲ ਜਿਹੜੀ ਨੌਲੇਜ ਵਧਦੀ ਹੈ ਉਹਦੀ ਕੋਈ ਕੀਮਤ ਨਹੀਂ ਹੁੰਦੀ।
ਉਹਦੀ ਕੋਈ ਕੀਮਤ ਨਹੀਂ ਜੀ।
ਹਾਂਜੀ
ਬਾਈ ਜੀ, ਇਸ ਤੋਂ ਅੱਗੇ ਗੱਲ ਕਰੀਏ, ਪ੍ਰੋਡਕਟ ਤਾਂ ਆਪਾਂ ਸਾਰੇ ਹੀ ਦੱਸਤੇ ਜੀ।
ਜੀ,
ਤੇ ਜੀ ਬਾਈ
ਜਿਵੇਂ ਹੁਣ ਆਪਾਂ ਇਹ ਫਰਿੱਜ ਹੀ ਲਾ ਲਓ ਜੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਫਰਿੱਜ ਪਿਆ, ਉਹਦਾ ਪੁਰਾਣਾ ਕੱਟ ਕੇ ਹੁਣ ਤੁਸੀਂ ਆਹ ਦੇਖ ਲਓ ਕਿ ਇਹ ਉਹਨਾਂ ਨੂੰ ਸਿਰਫ 13,500 ਦਾ ਪੈ ਰਿਹਾ ਹੈ, ਤੇ ਸੌਰੀ 13,000 ਦਾ ਹੀ ਪੈ ਰਿਹਾ।
ਜੀ, ਵੱਡੇ ਤੋਂ ਵੱਡਾ। ਠੀਕ ਹੈ ਜੀ। ਜੀ 13,000 ਦਾ ਪੈ ਰਿਹਾ, ਮਤਲਬ 15,500 ਦਾ ਪੁਰਾਣਾ 2500 ਦਾ ਕੱਟਿਆ ਗਿਆ, ਉਹ ਨਾ ਘੱਟ ਕੇ।
ਹਾਂ, ਤਾਂ ਉਹਨੂੰ 13,000 ਦਾ ਹੀ ਪੈ ਰਿਹਾ ਜੀ।
ਇੱਕ ਬਈ ਇੱਥੇ ਲੋਕਾਂ ਦਾ ਇਹ ਵੀ ਸਵਾਲ ਹੋਣਾਗਾ, ਕਿਤੇ ਇਹ ਤਾਂ ਨਹੀਂ ਹੈਗਾ ਵੀ ਮਾਰਕੀਟ ਦੇ ਵਿੱਚ ਇਹ ਫਰਿੱਜ ਹੋ ਵੀ 13,000 ਦਾ?
ਹਾਂਜੀ, ਪਹਿਲਾਂ ਪੂਰੀ ਮਾਰਕੀਟ ਚੋਂ ਬੰਦਾ ਪਤਾ ਕਰਕੇ ਆ ਜਾਏ ਜੀ, ਹਨਾ, ਫਿਰ ਸਾਡੇ ਸਟੋਰ ਤੇ ਆ ਜੇ।
ਜੀ। ਠੀਕ ਹੈ ਜੀ।
ਹਾਂ, ਉਹਨੂੰ ਆਪੇ ਪਤਾ ਲੱਗ ਜਾਂਦਾ। ਹੁਣ ਜਿਹੜਾ ਸਾਡੇ ਸਟੋਰ ਤੇ ਇੱਕ ਵਾਰੀ ਆ ਜਾਂਦਾ, ਮੁੜ ਕੇ ਹੋਰ ਕਿਤੇ ਜਾਂਦਾ ਹੀ ਨਹੀਂ, ਕਿਉਂਕਿ ਉਹਦੇ ਪੁਰਾਣੇ ਦੀ ਵੈਲਿਊ ਪੈਗੀ 500 ਤੋਂ ਲੈ ਕੇ 5000 ਤੱਕ ਜੀ, ਮਾਰਕੀਟ ਨਾਲੋਂ ਸਸਤਾ ਮਿਲ ਗਿਆ ਜੀ।
ਠੀਕ ਹੈ ਜੀ। ਬਿਲਕੁਲ, ਤੇ ਮਾਰਕੀਟ ਨਾਲੋਂ ਸਸਤਾ ਪੈ ਗਿਆ। ਬਿਲਕੁਲ ਜੀ। ਨਹੀਂ ਕਬਾੜ 'ਚ 100-200 ਦਾ ਆਪਾਂ ਰੇਹੜੀ ਵਾਲੇ ਨੂੰ ਕਹਿ ਦੇਣਾ ਲੈ ਜਾ ਚੱਕ ਕੇ,
ਲੈ ਜਾ, ਕਈ ਵਾਰ ਤਾਂ ਉਹੀ ਤੁਹਾਡੀ ਗੱਲ ਪੈਰਾਂ 'ਚ ਵੱਜੀ ਜਾਂਦਾ ਜੀ।
ਪੈਰਾਂ 'ਚ ਵੱਜੀ ਜਾਂਦਾ ਜੀ।
ਹੁਣ ਇਸੇ ਤਰ੍ਹਾਂ ਬੈੱਡ ਨੇ ਜੀ, ਕੋਈ ਵੀ ਬੈੱਡ ਲੈ ਲਓ, ਉਹਦਾ ਪੁਰਾਣਾ ਬੈੱਡ ਟੁੱਟਿਆ ਭੱਜਿਆ, ਜਿਹੜੇ ਸਿੰਗਲ ਜਿਵੇਂ ਆਪਾਂ ਕਹਿੰਦੇ ਬਿਨਾਂ ਬਾਕਸ ਵਾਲੇ, ਹਨਾ, ਤਖਤਪੋਸ਼ ਵਰਗੇ ਬੈੱਡ ਹੁੰਦੇ ਤੇ ਉਹ 5000 'ਚ ਕੱਟੇ ਜਾਣਗੇ।
ਜੀ। ਠੀਕ ਹੈ ਜੀ।
ਹੁਣ ਉਹਨਾਂ ਦੀ ਕੀਮਤ ਵੈਲਿਊ ਦੇਖ ਲਓ ਤੁਸੀਂ, 5000 ਰੁਪਈਆ ਪੈ ਗਈ।
ਨਹੀਂ ਕਹਿੰਦੇ ਮੀਂਹ 'ਚ ਗਲੀ ਸੜੀ ਜਾਂਦੇ ਘਰੇ ਪਏ, ਪਰ ਉਹ ਚੀਜ਼ ਨੂੰ ਆਪਾਂ 5000 ਦਾ ਕੱਟ ਕੇ ਜਿੰਨੀ ਇਹਦੀ ਵੈਲਿਊ ਹੈਗੀ ਉਹਨਾਂ ਆਪਾਂ ਉਹਦੇ ਹਿਸਾਬ ਨਾਲ ਦੇ ਦਾਂਗੇ।
ਹਾਂਜੀ ਹਾਂਜੀ, ਇਸੇ ਤਰ੍ਹਾਂ LEDਆਂ ਨੇ, ਤੁਸੀਂ ਸਾਰੀਆਂ LEDਆਂ ਦੇਖ ਲਓ।
ਤੇ ਹਾਂਜੀ। ਠੀਕ ਹੈ ਜੀ।
LEDਆਂ ਤੇ ਬਹੁਤ ਵਧੀਆ ਸਕੀਮ ਹੈਗੀ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਵੀ ਉਹਦੀ ਜਿਹੜੀ ਪੁਰਾਣੀ LED ਜਾਂ ਕੋਈ TV ਪੁਰਾਣਾ ਬਲੈਕ ਐਂਡ ਵਾਈਟ, ਚਾਹੇ ਕੋਈ ਕਲਰ, ਉਹਦਾ ਕੋਈ ਵੀ TV black and white ਪਿਆ, ਕਲਰ TV ਪਿਆ, ਪੁਰਾਣਾ ਟੁੱਟਿਆ ਭੱਜਿਆ ਕਿਸੇ ਤੂੜੀਆ ਸੁੱਟਿਆ, ਉਹ ਵੀ ਉਹਦਾ ਕੱਟਿਆ ਜਾਊਗਾ।
ਜੀ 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 ਜੀ।
ਕੋਈ ਵੀ ਨਵੀਂ LED ਆਪਦੀ ਮਨਪਸੰਦ ਦੀ 32, 40, 43 ਲੈ ਜੇ, ਉਹਦੇ ਵਿੱਚੋਂ ਕੱਟ ਕੇ ਉਹਨੂੰ ਦਿੱਤਾ ਜਾਊਗਾ
ਤਾਂ ਗੱਲ ਹੋ ਗਈ, ਜੇ ਹੁਣ ਪੁਰਾਣੀ LED ਲੈ ਕੇ ਆ ਗਿਆ, ਨਵੀਂ ਲੈ ਜਾਊਗਾ।
ਜੀ।
ਜੇ ਹੁਣ ਮੰਨ ਲਓ ਮੈਂ ਨਵੀਂ ਲੈਣੀ ਆ, ਉਹਦੇ ਨਾਲ ਵੀ ਕੋਈ ਆਫਰ ਹੈਗਾ ਜੀ?
ਉਹਦੇ ਨਾਲ ਸਰ ਬਹੁਤ ਵੱਡੀ ਆਫਰ ਹੈ ਇਹ, ਪੂਰੇ ਪੰਜਾਬ 'ਚ ਤੁਸੀਂ ਦੇਖ ਰਹੇ ਹੋ, ਮੇਰੇ ਖਿਆਲ ਇਹ ਆਫਰ ਸਾਡੇ ਕੋਲ ਹੀ ਹੈ।
ਜੀ। ਠੀਕ ਹੈ ਜੀ।
ਪੈਸੇ LED ਦੇ ਲੈਣੇ।
ਠੀਕ ਹੈ ਜੀ।
ਆਹ ਸਾਰਾ ਜਿਹੜਾ ਹੈਗਾ ਕੱਪ ਬੋਰਡ ਵੀ ਇਹਦੇ ਵਿੱਚ, ਡਰੈਸਿੰਗ ਵੀ ਹੈ, ਤੇ ਨੀਚੇ ਕਿੰਨੇ ਸੋਹਣੇ ਇਹਦੇ ਵਿੱਚ ਦਰਾਜ ਵੀ ਬਣੇ ਹੋਏ, ਤੁਸੀਂ ਹੋਰ ਵੀ ਆਈਟਮ ਕੋਈ ਰੱਖ ਸਕਦੇ ਹੋ।
ਜੀ।
ਇਹ ਸਾਰਾ ਕੁਝ ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ ਹੈ LED ਦੇ ਨਾਲ, ਇਹਦਾ ਕੋਈ ਪੈਸਾ ਨਹੀਂ ਲੈਣਾ।
ਬਿਲਕੁਲ ਜੀ। ਠੀਕ ਹੈ ਜੀ। ਕਿਆ ਬਾਤ ਹੈ। ਠੀਕ ਹੈ ਜੀ।
ਇਹੀ ਆਫਰ ਹੈ ਸਿਰਫ 1100 ਗਾਹਕਾਂ ਲਈ।
1100 ਕੱਖਾਂ।
ਹਾਂਜੀ, ਜਿਹੜੇ ਪਹਿਲਾਂ 1100 ਗ੍ਰਾਹਕ ਸਾਡੇ ਸ਼ੋਰੂਮ ਤੇ ਆ ਗਿਆ, ਚਾਹੇ ਉਹ ਭਵਾਨੀਗੜ੍ਹ ਆ ਜੇ, ਚਾਹੇ ਇੱਥੇ ਆਪਾਂ ਨਾਭੇ ਖੜ੍ਹੇ ਹਾਂ ਨਾਭੇ ਆ ਜੇ, ਚਾਹੇ ਉਹ ਸਰਹੰਦ ਆ ਜੇ, ਹਨਾ।
ਠੀਕ ਹੈ ਜੀ।
ਸਾਡੇ ਤਿੰਨ ਸ਼ੋਰੂਮ ਹੁਣ ਰਨਿੰਗ 'ਚ ਨੇ, ਅੱਗੇ ਜਿਹੜੇ ਪੰਜ ਹੈਗੇ ਉਹ ਬੁਕਿੰਗ 'ਚ ਨੇ, ਜਿਹੜੇ ਅਗਲੇ ਐਸੇ 2-3 ਮਹੀਨਿਆਂ 'ਚ ਚਾਲੂ ਹੋ ਜਾਣਗੇ।
ਜੀ।
ਇਹ ਸਕੀਮ ਹਲੇ ਸਾਰੇ ਕਿਤੇ ਚੱਲ ਰਹੀ ਹੈ 1100 ਗਾਹਕਾਂ ਲਈ
ਠੀਕ ਹੈ ਜੀ। ਮਤਲਬ LED ਇਕੱਲੀ ਦਿੰਦੇ ਨਹੀਂ, ਉਹਨੂੰ ਟੰਗਣ ਵਾਲਾ ਥਾਂ ਵੀ ਦੇਵਾਂਗੇ, ਨਾਲ ਸਮਾਨ ਰੱਖਣ ਨੂੰ ਵੀ ਦੇਵਾਂਗੇ ਜੀ।
ਸਾਰਾ। ਹਾਂਜੀ, ਉਹਨੇ ਪੱਗ ਬੰਨਣੀ ਹੈ ਜੀ, ਉਹ ਵੀ ਨਾਲ ਦੇਤਾ ਡਰੈਸਿੰਗ।
ਬਿਲਕੁਲ ਜੀ। ਜੀ।
ਉਹਨੇ ਦਰਾਜ 'ਚ ਕੋਈ ਆਈਟਮ ਸਾਂਭਣੀ ਹੈ ਆਪਣੀ, ਲੋਕ ਲਾਉਣਾ, ਉਹ ਵੀ ਉਹਨੂੰ ਨਾਲ ਦੇਤਾ, ਸਾਰਾ ਕੁਝ ਦੇਤਾ, ਉਹ ਵੀ ਫ੍ਰੀ 'ਚ।
ਉਹ ਵੀ ਉਹਨੂੰ ਨਾਲ ਫਰੀ ਚ। ਬਿਲਕੁਲ ਜੀ।
ਵੱਡੀ ਗੱਲ ਇਹ ਹੈ ਕਿ ਫ੍ਰੀ 'ਚ ਦੇਤਾ, ਸਾਰੀ ਜ਼ਿੰਦਗੀ ਬੰਦਾ ਯਾਦ ਰੱਖਦਾ ਹਨਾ।
ਜੀ ਸਰ। ਕਿਆ ਬਾਤ ਹੈ ਜੀ। ਤੇ ਇਸ ਤੋਂ ਅੱਗੇ ਬਾਈ ਜੀ ਗੱਲ ਕਰੀਏ ਜੀ।
ਇਸ ਤਰ੍ਹਾਂ ਅੱਗੇ ਅਲਮਾਰੀਆਂ ਆ ਗਈਆਂ ਜੀ। ਤੁਸੀਂ ਦੇਖੋ, ਤੁਸੀਂ ਅੱਜ ਪਹਿਲੀ ਵਾਰ ਦੇਖੀ ਹੋਣੀ ਇਹ ਅਲਮਾਰੀ ਦੇ ਵਿੱਚ ਲਾਈਟਾਂ ਲੱਗੀਆਂ ਹੋਈਆਂ।
ਠੀਕ ਹੈ ਜੀ। ਹਾਂਜੀ।
ਜੇ ਕਿਸੇ ਨੇ ਪੱਗ ਬੰਨਣੀ ਹੈ ਤਾਂ ਇਹਦੇ ਵਿੱਚ ਆ ਐਸੀ, ਇਹਨੂੰ ਯੂਵੀ ਬੋਰਡ ਕਹਿੰਦੇ ਨੇ ਜੀ, ਕੋਈ ਨਹੀਂ ਬਣਾਉਂਦਾ ਪੰਜਾਬ ਦੇ ਵਿੱਚ, ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਇਹ 'ਚ ਸ਼ੀਸ਼ੇ 'ਚ ਦੇਖਣ ਦੀ ਲੋੜ ਨਹੀਂ, ਇਹਦੇ ਬੋਰਡ ਦੇ ਵਿੱਚ ਹੀ ਸ਼ੀਸ਼ਾ ਦੇਖੋ, ਆਪਣੀ ਫੋਟੋ ਪੂਰੀ ਆਉਂਦੀ ਇਹਦੇ ਵਿੱਚ ਨਜ਼ਰ, ਹਨਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਤੁਸੀਂ ਵਿੱਚੋਂ ਦੇਖ ਲਓ, ਉੱਪਰੋਂ ਦੇਖ ਲਓ, ਹਾਈਡ੍ਰੋਲਿਕ ਸਾਰਾ ਸਿਸਟਮ ਹੈ।
ਦੇਖੋ ਜੀ। ਠੀਕ ਹੈ ਜੀ।
ਤੇ ਇੰਨੀਆਂ ਜਿਹੀਆਂ ਅਲਮਾਰੀਆਂ, ਇੰਨੀਆਂ ਜਿਹੀਆਂ ਤੋਹਫੇ ਜਿਹੜੇ ਹੈਗੇ ਉਹ ਇੱਥੇ ਸਾਡੇ ਨਾਭਾ ਸ਼ੋਰੂਮ ਈਜੀ ਲਾਈਫ 'ਚ, ਭਵਾਨੀਗੜ੍ਹ ਸ਼ੋਰੂਮ ਔਰ ਸਰਹੰਦ ਸ਼ੋਰੂਮ 'ਚ ਹੀ ਮਿਲਣਗੇ।
ਈਜ਼ੀ ਲਾਈਫ 'ਚ ਹੀ ਮਿਲਣਗੇ ਜੀ।
ਉਹ ਦੂਰ ਤੱਕ ਅਲਮਾਰੀਆਂ ਪਈਆਂ ਨੇ।
ਠੀਕ ਹੈ ਜੀ।
ਆਹ ਤਾਂ ਤੁਸੀਂ ਐਂ ਸਮਝ ਲਓ ਕਿ ਇਹ ਟਰੱਕ ਹੀ ਹੈ ਆਹ ਅਲਮਾਰੀ, ਇਹ ਕੱਪ ਪੂਰੀ ਹੈਵੀ ਜੀ।
ਠੀਕ ਹੈ ਜੀ। ਆਹ ਅਲਮਾਰੀ ਜੀ ਪੂਰੀ ਹੈਵੀ ਆ, ਮਤਲਬ ਜੀ ਕਹਿ ਦਈਏ।
ਜੇ ਇਹ ਆਪਾਂ ਕੱਪ ਬੋਰਡ ਇਹਦੇ ਨਾਲ ਦਾ ਘਰੇ ਬਣਾਉਣਾ ਤਾਂ 1 ਲੱਖ ਰੁਪਈਆ ਲੱਗਦਾ ਜੀ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਇਹ ਅਸੀਂ ਤੁਹਾਡੇ ਕੋਲੇ ਟੁੱਟੀ ਭੱਜੀ ਪੁਰਾਣੀ ਕੋਈ ਘਰ 'ਚ ਪਈ ਹੈ ਤਾਂ ਉਹ ਕੱਟ ਕੇ ਸਿਰਫ 14,800 'ਚ ਦੇ ਦਾਂਗੇ, ਸਿਰਫ 14,800 'ਚ।
14,800 ਜੀ। ਠੀਕ ਹੈ ਜੀ।
ਜਿਹਨੇ ਕਿਸੇ ਨੇ ਬਣਵਾਇਆ ਹੋਊਗਾ ਘਰੇ, ਉਹਨਾਂ ਨੂੰ ਪਤਾ ਹੋਊਗਾ, ਉਹ 50,000 ਰੁਪਏ ਸਰ ਲੇਬਰ ਹੀ ਬਣ ਜਾਂਦੀ ਹੈ।
ਉਹਨੂੰ ਪਤਾ ਹੋਊ ਇਹਦਾ ਰੇਟ ਕਿੰਨਾ ਹੈਗਾ। ਕੀ ਬਾਤ ਹੈ ਜੀ।
ਐਦਾਂ ਬਣਾਉਣ ਤੇ ਮਟੀਰੀਅਲ ਅਲੱਗ ਰਹਿੰਦਾ, ਲੇਬਰ ਹੀ।
ਠੀਕ ਹੈ ਜੀ।
ਇਹ ਅਸੀਂ ਵਿੱਚੇ ਲੇਬਰ ਸਿਰਫ 14,800 ਹੀ ਦਿੱਤਾ
ਬਾਈ ਜੀ, ਜੇ ਹੁਣ ਗੱਲ ਕਰੀਏ ਰੇਟ ਤੁਸੀਂ ਘੱਟ ਕਹੇ ਨਹੀਂ, ਰੇਟ ਘੱਟ ਦਾ ਕਾਰਨ ਕੀ ਵੀ ਬਲਕ 'ਚ ਚੱਕਦੇ ਹੋ ਬਾਈ ਫਿਰ ਤੁਸੀਂ?
ਜੀ। ਇੱਕ ਚੀਜ਼ ਹੋਰ ਹੁੰਦੀ ਹੈ ਸਰ, ਆਪਾਂ ਦੇਖਦੇ ਹਾਂ ਵੀ ਕੋਈ ਆਈਟਮ, ਇੱਕ ਤਾਂ ਬੰਦਾ ਇੱਕ ਕੇਲਾ ਲੈਂਦਾ, ਇੱਕ ਉਹ ਸੋਚਦਾ ਵੀ ਮੈਂ ਦੋ ਦਰਜਨਾਂ ਇਕੱਠੀਆਂ ਲੈ ਲਾਂ।
ਬਿਲਕੁਲ ਜੀ। ਜੀ
ਇੱਕ ਕੇਲਾ ਆਪਾਂ ਨੂੰ ਦੁਕਾਨਦਾਰ ਕਹਿੰਦਾ ਯਾਰ 10 ਰੁਪਏ ਦੇ ਦਿਓ, ਦੋ ਦਰਜਨਾਂ ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੈਨੂੰ 20 ਰੁਪਏ ਘੱਟ ਦੇ ਦਿਓ।
ਜੀ। ਬਿਲਕੁਲ
ਇਕੱਠੇ ਦੇ ਸਸਤਾ ਪੈਂਦਾ। ਹੁਣ ਸਾਡੇ ਸ਼ੋਰੂਮ ਜ਼ਿਆਦੇ ਹੋ ਗਏ, ਇਸ ਕਰਕੇ ਅਸੀਂ ਮਾਲ ਹੈ ਜਿਹੜਾ ਉਹ ਬਲਕ 'ਚ ਇਕੱਠਾ ਚੱਕਦੇ ਹਾਂ, ਸਾਨੂੰ ਸਸਤਾ ਪੈਂਦਾ।
ਜੀ
ਅਸੀਂ ਅੱਗੇ ਜਿਹੜੇ ਸਾਡੇ ਸਟੋਰ ਨੇ ਉਹਨਾਂ ਨੂੰ ਸਸਤਾ, ਜਿਹੜੇ ਸਾਡੇ ਸਟੋਰ ਅੱਗੇ ਦਿੰਦੇ ਨੇ ਕਸਟਮਰ ਗਾਹਕ ਨੂੰ, ਉਹਨੂੰ ਸਸਤਾ ਕਰ ਦਿੰਦੇ ਨੇ।
ਜੀ ਜੀ ਬਾਈ,
ਇਸੇ ਕਰਕੇ ਸਾਡਾ ਨਾਮ ਹੈ ਵੀ ਈਜੀ ਲਾਈਫ ਵਾਲੇ ਜਿਹੜਾ ਸਸਤਾ ਦਿੰਦੇ ਨੇ।
ਸਸਤਾ ਦਿੰਦੇ ਨੇ ਜੀ।
ਆਹ ਤੁਸੀਂ ਹੁਣ ਦੇਖ ਲਓ ਜੀ, ਹਨਾ, ਮਾਰਬਲ ਦੇ ਵਿੱਚ ਬਣੀ ਹੋਈ ਹੈ ਇਹ
ਠੀਕ ਹੈ ਜੀ। ਬਹੁਤ ਖੁੱਲੀ ਡੁੱਲੀ
ਪੂਰੀ, ਜਿਹੜੀ ਲੁਕਿੰਗ ਹੈ ਉਹ ਮਾਰਬਲ ਦੀ ਹੈ, ਪੂਰੀ ਖੁੱਲੀ ਡੁੱਲੀ ਹੈ ਪੂਰੇ ਪਰਿਵਾਰ ਦੇ। ਹੁਣ ਕਈ ਵਾਰ ਮੀਆਂ ਬੀਬੀ ਲੜ ਪੈਂਦੇ ਨੇ ਵੀ ਤੂੰ ਮੇਰੀ ਅਲਮਾਰੀ 'ਚ ਤੂੰ ਮੇਰਾ ਸਮਾਨ ਰੱਖਤਾ, ਮੇਰੀਆਂ ਚੂੜੀਆਂ ਭੰਨਤੀਆਂ, ਮੇਰਾ ਫਲਾਨਾ ਕਰਤਾ।
ਜੀ। ਜੀ ਜੀ।
ਉਹਦਾ ਇੱਕ ਪਾਸੇ ਮੀਆਂ ਦਾ ਅਲੱਗ ਬਣਾਤਾ ਸਿਸਟਮ, ਇੱਧਰ ਬੀਬੀ ਦਾ ਅਲੱਗ ਬਣਾਤਾ ਵੀ ਲੜਾਈ ਇਹ ਨਾ ਹੋਵੇ, ਵਿਚਾਲੇ ਬੱਚਿਆਂ ਦਾ ਅਲੱਗ ਬਣਾਤਾ।
ਤੇ ਠੀਕ ਹੈ ਜੀ। ਵਿਚਾਲੇ ਬੱਚਿਆਂ ਦਾ ਅੱਡ ਬਣਾਤਾ, ਤਿੰਨ ਬਣਾ ਤਾ। ਠੀਕ ਹੈ ਜੀ।
ਕੋਈ ਐਕਸਟਰਾ ਘਰ 'ਚ ਵਾਧੂ ਚੀਜ਼ ਹੈ ਕਿਸੇ ਬਾਪੂ ਬੇਬੇ ਦੀ, ਉਹ ਉੱਪਰ ਬਣਾਤਾ, ਵੀ ਸਾਰਾ ਕੁਝ ਹੀ ਉਹ 'ਚ ਸਮਝੂਗਾ।
ਕੀ ਬਾਤ ਹੈ ਜੀ। ਮਤਲਬ ਸਾਰੇ ਪਰਿਵਾਰ ਦਾ ਇੱਕੋ ਅਲਮਾਰੀ 'ਚ, ਇਹਦਾ ਵੀ ਰੇਟ ਬਈ ਹੈਰਾਨੀਜਨਕ ਹੋਊ ਫਿਰ ਪੂਰਾ
ਇਹਦਾ ਸਰ ਰੇਟ ਤਾਂ ਜਿਹੜਾ ਮਾਰਕੀਟ 'ਚ ਇਹ ਵਿਕ ਰਹੀ ਹੈ, ਤਾਂ ਇਹ ਵਿਕ ਰਹੀ ਹੈ ਘੱਟੋ ਘੱਟ 30-35 ਹਜ਼ਾਰ ਦੀ।
ਜੀ। ਠੀਕ ਹੈ ਜੀ।
ਆਪਾਂ ਇਹਦਾ ਰੇਟ ਆਫਰ ਕਰਕੇ ਸਿਰਫ ਰੱਖਿਆ ਹੈਗਾ 16,500, ਉਹਦੀ ਪੁਰਾਣੀ ਟੁੱਟੀ ਭੱਜੀ ਕੱਟ ਕੇ ਸਿਰਫ 16,500 ਰੁਪਏ ਰੱਖਿਆ।
16,500। ਠੀਕ ਹੈ।
ਹੁਣ ਤੁਸੀਂ ਦੇਖ ਲਓ, ਇਹੀ ਜੀ ਮਾਰਬਲ ਦੀ ਅਲਮੀਰਾ ਕਿਤੋਂ ਬਣਾਉਣੀ ਹੋਵੇ ਤਾਂ 1 ਲੱਖ ਰੁਪਏ ਘੱਟੋ ਘੱਟ ਚਾਹੀਦਾ, ਟੱਪ ਲੇਬਰ ਲੱਗ ਜਾਂਦੀ ਹੈ।
ਬਿਲਕੁਲ ਜੀ ਬਾਈ। ਇੰਨੇ ਦੀ ਤਾਂ ਕਹਿੰਦੇ ਹੁੰਦਾ ਲੇਬਰ ਲੱਗ ਜੂਗੀ ਜਿੰਨੇ 'ਚ ਤੁਸੀਂ ਇਹ ਚੀਜ਼ ਦੇ ਰਹੇ ਹੋ ਬਾਈ ਜੀ।
ਹਾਂਜੀ, ਉੱਪਰਲੇ ਸੈਕਸ਼ਨ ਚੱਲਦੇ ਆ ਸਰ, ਜਿੱਥੇ ਸੋਫੇ, ਵਾਸ਼ਿੰਗ ਮਸ਼ੀਨਾਂ, ਕੂਲਰ ਨੇਗੇ, ਉੱਥੇ ਦਿਖਾਉਂਦੇ ਆ।
ਜੀ ਜੀ ਬਾਈ, ਜੇ ਨਾਲ ਨਾਲ ਗੱਲ ਕਰੀ ਚੱਲੇ, ਜਿਹੜਾ ਬਿਜ਼ਨਸ ਮਾਡਲ ਤੁਸੀਂ ਸਮਝਾਇਆ ਹੈਗਾ, ਇਹ ਸਾਰਾ ਸੈਟਅਪ ਫਿਰ ਤੁਸੀਂ ਈਜੀ ਲਾਈਫ ਦਾ, ਮੰਨ ਲਓ ਮੈਂ ਮਾਨਸਾ ਦੇ ਵਿੱਚ ਕਰਨਾ, ਉਹ ਸਾਰਾ ਤੁਸੀਂ ਪ੍ਰੋਵਾਈਡ ਕਰੋਗੇ, ਤੇ ਇਨੀਸ਼ੀਅਲ ਕਾਸਟ ਕਿੰਨੀ ਕੁ ਇੱਕ ਵਾਰ ਆਪਾਂ ਸ਼ੁਰੂ ਕਰ ਦਿੰਦੇ
ਹਾਂਜੀ ਜੀ। ਕਾਸਟ ਸਰ ਇਹ ਹੈਗਾ ਕਿ ਪਹਿਲਾਂ ਤਾਂ ਅਸੀਂ ਜਿਹੜਾ ਹੈਗਾ ਸੀਗਾ ਬੜਾ ਘੱਟ ਦਿੰਦੇ, ਹੁਣ ਤਾਂ ਤੁਸੀਂ ਐ ਲਾ ਲਓ ਵੀ ਜਿਹਦਾ ਬੱਚਾ ਕੈਨੇਡਾ ਅਮਰੀਕਾ ਜਾ ਰਿਹਾ, ਜਿੰਨਾ ਉਹਤੇ ਖਰਚਾ ਆਉਣਾ ਹੈ, ਉਦੋਂ ਅੱਧੇ ਪੈਸੇ 'ਚ ਅਸੀਂ ਉਹਨੂੰ ਸਾਰਾ ਸੈਟਅਪ ਬਣਾ ਕੇ ਦੇ ਦਿੰਦੇ ਹਾਂ।
ਜੀ? ਕੀ ਬਾਤ ਹੈ ਜੀ।
ਹੋਰ ਕੀ ਚਾਹੀਦਾ ਨਾ, ਔਰ ਕਮਾਈ ਉਦੋਂ ਵੱਧ।
ਲਓ ਵੀ ਦੋਸਤ, ਇੱਕ ਚੀਜ਼ ਹੁੰਦੀ ਹੈ ਖਾਸ, ਪੰਜਾਬੀ ਨਾ ਦਿਲ ਦੇ ਖੁੱਲੇ ਹੁੰਦੇ ਨੇ। ਉਹ ਦਿਲ ਦੇ ਖੁੱਲੇ ਵਾਲੀ ਗੱਲ ਕੀ ਆ, ਬਾਈ ਹੋਰਾਂ ਮੈਂ ਕੋਲ ਇਹ ਆਈਡੀਆ ਹੈਗਾ ਸੀਗਾ ਤਾਂ ਉਹਨਾਂ ਨੇ ਲੋਕਾਂ ਨਾਲ ਸ਼ੇਅਰ ਕੀਤਾ, ਤੇ ਜਿਹੜੇ ਬਾਹਰ ਜਾਣ ਨੂੰ ਕਹਿੰਦਾ ਰੋਕ ਲਓ ਰੋਕ ਲਓ, ਉਵੇਂ ਨਾ ਰੋਕੀਏ, ਪਰ ਰੁਜ਼ਗਾਰ ਦੇ ਕੇ ਰੋਕੀਏ, ਹਨਾ ਬਾਈ ਜੀ?
ਬਿਲਕੁਲ ਜੀ, ਗੱਲਾਂ ਗੱਲਾਂ ਨਾਲ ਨਹੀਂ ਰੁਕਿਆ ਜਾ ਸਕਦਾ, ਉਹਨੂੰ ਰੁਜ਼ਗਾਰ ਸਾਹਮਣੇ ਪ੍ਰੈਕਟੀਕਲ ਦੇਣਾ ਪਊਗਾ।
ਜੀ ਜੀ। ਬਿਲਕੁਲ ਸਰ,
ਸਾਡੇ ਨਾਲ ਧੋਖੇ ਹੋਏ ਜੀ, ਸਾਡੇ ਨਾਲ ਠੱਗੀਆਂ ਹੋਈਆਂ, ਜਦੋਂ ਅਸੀਂ ਕਿਤੋਂ ਮਾਲ ਦਿੱਲੀੋਂ ਚੱਕਣਾ, ਮਾੜਾ ਮਾਲ ਦੇ ਦੇਣਾ, ਉਹ ਅਸੀਂ ਸਹਿ ਚੁੱਕੇ ਹਾਂ ਸਾਰਾ। ਹੁਣ ਜਿਹੜਾ ਸਾਡਾ ਫਰੈਂਚਾਈਜੀ ਮਾਡਲ ਲੈਂਦਾ, ਉਹਦੇ ਨਾਲ ਤਾਂ ਕੋਈ ਠੱਗੀ ਹੋ ਹੀ ਨਹੀਂ ਸਕਦੀ, ਕਿਉਂਕਿ ਸਾਰਾ ਸੈਟਅਪ ਬਣਿਆ ਹੋਇਆ ਪ੍ਰੈਕਟੀਕਲ ਸਾਰਾ ਅਸੀਂ ਦਿਖਾ ਕੇ ਫੇਰ ਦਿੰਦੇ ਹਾਂ।
ਬਿਲਕੁਲ ਜੀ,
ਸਾਨੂੰ ਕਈ ਵਾਰ ਕੋਈ ਫੋਨ ਕਰਦਾ ਵੀ ਉਹ ਜਿਹੜਾ ਸੈਟਅਪ ਦੀ ਗੱਲ ਕਰ ਰਹੇ ਸੀਗੇ, ਅਸੀਂ ਆਖਿਆ ਪਹਿਲਾਂ ਤੁਸੀਂ ਦੇਖ ਆਓ, ਉਹਨਾਂ ਤੋਂ ਪੁੱਛ ਲਓ ਜਿਨ੍ਹਾਂ ਨੇ ਲਿਆ, ਜੇ ਉਹਨਾਂ ਨੂੰ ਫਾਇਦਾ ਹੋ ਰਿਹਾ ਫਿਰ ਤੁਹਾਨੂੰ ਵੀ ਹੋਊਗਾ, ਜੇ ਉਹਨਾਂ ਦਾ ਨੁਕਸਾਨ ਹੈ ਫਿਰ ਤੁਹਾਡਾ ਵੀ ਨੁਕਸਾਨ ਹੈ।
ਬਿਲਕੁਲ। ਤਾਂ ਤੁਹਾਡਾ ਵੀ ਨੁਕਸਾਨ ਹੈ।
ਹਾਂਜੀ, ਇਸ ਕਰਕੇ ਅਸੀਂ ਇਹ ਚੀਜ਼ ਕਹਿੰਦੇ ਹਾਂ।
ਦੂਜੀ ਗੱਲ ਮੇਨ ਚੀਜ਼ ਬਈ, ਮੈਂ ਮਾਰਕੀਟ ਦੇ ਵਿੱਚ ਰਹਿਣਾ ਗਾ, ਜਿਹੜੇ ਵੈਰਾਈਟੀ ਆਫ ਪ੍ਰੋਡਕਟ ਆਪਾਂ ਰੱਖਦੇ ਆ ਨਾ, ਉਹ 'ਚ ਬੰਦੇ ਨੂੰ ਕਦੇ ਘਾਟਾ ਨਹੀਂ ਪੈਂਦਾ।
ਬਿਲਕੁਲ ਜੀ।
ਜੇ ਹੁਣ ਇਕੱਲੇ ਆਪਾਂ ਵਾਸ਼ਿੰਗ ਮਸ਼ੀਨਾਂ ਰੱਖ ਲਈਆਂ ਤਾਂ ਸ਼ਾਇਦ ਇਹਦਾ ਟਾਈਮ ਆ ਕਦੋਂ ਵਿਕਣੀ ਆ, ਕਦੋਂ ਨਾ ਵਿਕਣੀ ਆ।
ਸਰਦੀਆਂ ਸੀਜ਼ਨ ਹੁੰਦਾ ਜੀ,
ਹਾਂ, ਸਰਦੀ ਗਰਮੀ ਦਾ ਆਪਣੇ ਕੋਲ ਇਕੱਲੇ ਇਕੱਲਾ ਪ੍ਰੋਡਕਟ ਹੈਗਾ, ਬੈੱਡ ਬੁੱਡ ਵਗੈਰਾ ਸਾਰਾ, ਤਾਂ ਮੈਂ ਨਹੀਂ ਸੋਚਦਾ ਇਹ 'ਚ ਘਾਟਾ ਪਊਗਾ। ਤੇ ਸਭ ਤੋਂ ਵੱਡਾ ਆਫਰ ਤੁਸੀਂ ਨਾਲ ਜੋ ਦਿੱਤਾ ਹੋਏਗਾ ਪੁਰਾਣੇ ਨੂੰ ਕੱਟਣ ਦਾ।
ਸਦਾ ਬਹਾਰ ਹੈ ਸਰ ਇਹ, ਹਨਾ, ਇਹ ਕਦੇ ਖਤਮ ਨਹੀਂ ਹੁੰਦਾ।
ਜੀ
ਹੁਣ ਵਾਸ਼ਿੰਗ ਮਸ਼ੀਨ ਹੀ ਲਾ ਲਈ ਆਪਾਂ, ਗਰੀਬ ਆਦਮੀ ਹੈ ਵਿਚਾਰਾ, ਉਹਦੇ ਕੋਲੇ ਪੁਰਾਣੀ ਟੁੱਟੀ ਭੱਜੀ ਪਈ ਹੈ ਵਾਸ਼ਿੰਗ ਮਸ਼ੀਨ।
ਜੀ ਬਾਈ ਜੀ,
ਹੁਣ ਤੁਸੀਂ ਲਾ ਲਓ ਕਿ ਇਹ ਵਾਸ਼ਿੰਗ ਮਸ਼ੀਨ ਜਿਹੜੀ ਹੈਗੀ, ਅਸੀਂ ਇੱਕ ਪਰਿਵਾਰ ਨਾਰਮਲ 'ਚ 4-5 ਮੈਂਬਰ ਨੇ, ਉਹਦੀ ਪੁਰਾਣੀ ਕੱਟ ਕੇ ਅਸੀਂ ਸਿਰਫ 6500 ਹੀ ਦੇ ਦਾਂਗੇ।
ਕਿਆ ਬਾਤ ਹੈ ਜੀ।
ਹੁਣ ਇਹ ਤੋਂ ਉੱਪਰ ਅੱਜ ਕੱਲ੍ਹ ਜੇ ਬੱਠਲ, ਥਾਪੀ, ਬਾਲਟਾ ਲੈਣ ਲੱਗ ਜੀ, ਇੰਨੇ ਪੈਸੇ ਤਾਂ ਉਹਦੇ ਲੱਗ ਜਾਂਦੇ ਨੇ।
8 ਲੀਟਰ ਵਾਲੀਆਂ ਨਾਲੇ ਹਨਾ ਬਾਈ?
ਹਾਂਜੀ, ਇਹ ਸਾਰੀਆਂ ਵਾਸ਼ਿੰਗ ਮਸ਼ੀਨਾਂ ਨਹੀਂ, ਕੋਈ ਵੀ ਤੁਸੀਂ ਆਪਣੀ ਪੁਰਾਣੀ ਟੁੱਟੀ ਭੱਜੀ ਲਿਆਓ, ਉਹਦੇ ਵਿੱਚ ਅਸੀਂ ਪੁਰਾਣੀ ਵਾਸ਼ਿੰਗ ਮਸ਼ੀਨ ਆ ਤੁਹਾਡੀ ਕੱਟ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੇ ਗੱਲ ਕਰੀ, ਕਈ ਵਾਰ ਨਾ ਕਸਟਮਰ ਦੇ ਮਨ 'ਚ ਇਹ ਵੀ ਹੁੰਦਾ ਗਾ, ਸਸਤੀ ਵੀ ਦੇ ਰਹੇ ਨੇ, ਚੀਜ਼ਾਂ ਦੇ ਵੀ ਵਧੀਆ ਰਹੇ ਨੇ, ਤੇ ਗਰੰਟੀ ਵਗੈਰਾ ਵੀ ਇਹਨਾਂ ਦੀ ਬਈ ਉਵੇਂ ਹੀ ਰਹਿੰਦੀ ਜਿਵੇਂ ਪ੍ਰੋਡਕਟਾਂ ਦੀ ਹੁੰਦੀ ਹੈ?
ਇਹ ਸਰ ਜਿਵੇਂ ਇੰਟੈਕਸ ਕੰਪਨੀ ਦੀ ਹੈ, ਇੰਟੈਕਸ ਕੰਪਨੀ ਦੀ ਗਰੰਟੀ ਉੱਤੇ ਲਿਖੀ ਹੋਊਗੀ ਇੱਥੇ, ਤਾਂ ਹਾਂ 5 ਸਾਲ ਦੀ ਉਹਨਾਂ ਹੀ ਵਾਰੰਟੀ ਦੇਣੀ ਹੈ ਉਹਨਾਂ ਨੇ।
ਜੀ ਠੀਕ ਹੈ ਜੀ, ਆਹ ਲਿਖਿਆ ਹੋਇਆ ਜੀ 5 ਇਅਰ ਵਾਰੰਟੀ।
ਇਹ BPL ਦੀ ਹੈ, ਇਹ ਇਹਨਾਂ ਨੇ ਦੇਣੀ ਹੈ।
ਠੀਕ ਹੈ ਜੀ।
ਇਹ ਵੋਲਟਾਸ ਦੀ ਹੈ,
ਮਤਲਬ ਜੀ ਉਹੀ ਚੀਜ਼ ਜਿਹੜੀ ਗਰੰਟੀ ਹੈਗੀ ਉਹ ਮਿਲੂਗੀ ਮਤਲਬ ਚੀਜ਼।
ਉਹ ਮਿਲੂਗੀ। ਹਾਂਜੀ ਹਾਂ, ਉੱਤੇ ਲਿਖੀ ਹੁੰਦੀ ਹੈ ਪ੍ਰੋਪਰ, ਪੱਕਾ ਬਿੱਲ ਮਿਲਦਾ ਸਾਰਾ ਉਹਨੂੰ, ਸਾਰਾ ਸਿਸਟਮ।
ਕਿਆ ਬਾਤ ਹੈ ਜੀ, ਇਹ ਵੀ ਸਹੀ ਗੱਲ ਹੈ ਜੀ ਬਾਈ ਜੀ।
ਇਸੇ ਤਰ੍ਹਾਂ ਆਪਾਂ ਸੋਫਿਆਂ ਦੀ ਗੱਲ ਕਰ ਲਈਏ,
ਹਾਂਜੀ, ਇੱਧਰ ਸੋਫੇ ਸੈੱਟ ਆ ਗਏ ਜੀ।
ਉਹਦੇ ਕੋਈ ਵੀ ਪੁਰਾਣਾ ਟੁੱਟਿਆ ਭੱਜਿਆ ਪੀੜਾ ਸੈੱਟ ਵੀ ਪਿਆ, ਚਾਹੇ ਉਹਦੇ ਪਾਵੇ ਨਹੀਂ ਹੈਗੇ, ਤਾਂ ਵੀ ਉਹਦਾ ਅਸੀਂ 5000 ਚ ਕੱਟਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਨਵਾਂ ਲੈ ਜਾਓ, ਜੇ ਮੰਨ ਲਓ ਉਹ ਸਾਡਾ 15,000 ਦਾ ਤਾਂ ਉਹਨੂੰ 10 ਦਾ ਪਊਗਾ, 20 ਦਾ ਤਾਂ 15 ਦਾ ਪਊਗਾ, 25 ਦਾ ਤਾਂ ਉਹਦਾ 5 ਦਾ ਪੁਰਾਣਾ ਕੱਟ ਕੇ 20 ਦਾ ਪਊਗਾ।
ਠੀਕ ਹੈ ਜੀ।
ਤਾਂ ਉਹਦੀ ਇੱਛਾ ਹੈ, ਉਹਨੇ ਜਿਹੜਾ ਲੈ ਕੇ ਜਾਣਾ ਹੈ
ਜਿਹੜਾ ਜਮਾ ਕਹਿੰਦਾ ਉਹਨਾਂ ਦੇ ਵੀ ਧਾਗੇ ਟੁੱਟ ਗਏ, ਉਹਦਾ ਵੀ 5000 ਦੇ ਦੋਗੇ?
ਉਹਦਾ ਵੀ 5000 ਦੇਵਾਂਗੇ। ਇਹ ਸਕੀਮ ਹੀ ਹੈ ਜੀ ਸਿਰਫ 1100 ਗਾਹਕਾਂ ਲਈ।
ਕਿਆ ਬਾਤ ਹੈ, ਇਕੱਲੇ 1100 ਗਾਹਕਾਂ ਲਈ।
ਹਾਂਜੀ,
ਦੋਸਤੋ ਲੋ ਵੀ ਕਹਿੰਦਾ ਹੁੰਦਾ ਵੀ ਟਰਾਲੀ ਲੈ ਕੇ ਆ ਜਾਓ, ਸਮਾਨ ਲੈ ਕੇ ਆ ਜਾਓ, ਟਰਾਲੀ ਭਰ ਕੇ ਲੈ ਜਾਓ, ਜਿਵੇਂ ਧਰੇ ਸੀ ਉਵੇਂ ਧਰ ਦੇਣਗੇ ਬਾਈ ਹੋਰੀ।
ਭਰ ਕੇ ਲੈ ਜਾਓ ਨਵੇਂ ਦੀ। ਹਾਂਜੀ, ਦੂਜੀ ਆਫਰ ਸਰ ਇਹ ਵੀ ਹੈ, ਬੰਦੇ ਦਾ ਬਜਾਜ ਤੇ ਕਿਸ਼ਤਾਂ ਹੋ ਜਾਂਦੀਆਂ ਨੇ।
ਠੀਕ ਹੈ ਜੀ,
ਹੁਣ ਜੇ ਹੋਰ ਕਿਤੇ ਜਿਹੜੇ ਨਕਲੀ ਸਮਾਨ ਹੁੰਦੇ ਨੇ, ਡੁਪਲੀਕੇਟ ਜਾਂ ਰਿਟਰਨ ਹੋਏ ਮਾਲ ਹੁੰਦੇ ਨੇ, ਉਹਨਾਂ ਦੀ ਕਿਸ਼ਤ ਨਹੀਂ ਹੁੰਦੀ, ਗਰੰਟੀ ਨਹੀਂ ਹੁੰਦੀ।
ਠੀਕ ਆ, ਆਪਣਾ ਫਸਟ ਹੈਂਡ ਦਾ ਮਾਲ ਹੈ।
ਆਪਣਾ ਫਸਟ ਦਾ ਔਰ ਗਰੰਟੀ ਵੀ ਮਿਲੂਗੀ ਫੁੱਲ, ਔਰ ਨਾਲ ਬਜਾਜ ਤੇ ਕਿਸ਼ਤਾਂ ਫਾਈਨਾਂਸ ਵੀ ਹੋ ਜਾਊਗਾ।
ਕਿਆ ਬਾਤ ਹੈ ਜੀ।
ਇਸੇ ਤਰ੍ਹਾਂ ਗੱਦੇ ਤੁਸੀਂ ਦੇਖ ਲਓ, ਕੋਈ ਉਹਦਾ ਸਾਡਾ 1100 ਤੋਂ ਗੱਦਾ ਸਟਾਰਟ ਹੋ ਜਾਂਦਾ ਜੀ।
ਜੀ ਬਾਈ ਜੀ
ਹੁਣ ਜਿਹੀ ਜੀ 15 ਸਾਲ ਦੀ ਗਰੰਟੀ ਵਾਲਾ ਵੀ ਗੱਦਾ ਹੈਗਾ ਸਾਡੇ ਕੋਲੇ, ਤਾਂ 1100 ਤੋਂ ਗੱਦਾ ਸਟਾਰਟ ਹੋ ਗਿਆ।
ਜੀ,
ਪੁਰਾਣਾ ਜਿਹੜਾ ਉਹਦੇ ਗਦੈਲਾ ਵੀ ਪਿਆ ਘਰੇ, ਉਹ ਵੀ ਅਸੀਂ 2000 'ਚ ਕੱਟ ਦਿੰਦੇ ਹਾਂ।
ਕਿਆ ਬਾਤ ਹੈ ਜੀ। ਪਰ ਸਭ ਤੋਂ ਵੱਡੀ ਗੱਲ ਬਈ ਇਹ ਵੀ ਆ, ਇੱਕ ਰੁਜ਼ਗਾਰ ਤਾਂ ਤੁਸੀਂ ਦੇ ਰਹੇ ਹੋ, ਤਾਂ ਤੁਹਾਡਾ ਬਹੁਤ ਵੱਡਾ ਸਟੈਪ ਹੈ, ਪਰ ਨਾਲ ਜਿਹੜੇ ਗਰੀਬ ਲੋਕ ਨੇ ਜਿਹੜੇ ਸੋਚਦੇ ਯਾਰ ਵੀ 20-30 ਹਜ਼ਾਰ ਚ ਅਸੀਂ ਖਰਚਣਾ, 20-30 ਹਜ਼ਾਰ ਚ ਮੈਂ ਕਹਿਣਾ ਵੀ ਘਰ ਭਰ ਦੋਗੇ ਤੁਸੀਂ,
ਬਿਲਕੁਲ ਜੀ, ਉਹਦਾ ਪੁਰਾਣਾ ਚੱਕ ਲਿਆਵੇ, ਨਾਲ 20-30 ਹਜ਼ਾਰ ਰੁਪਏ ਲਿਆ ਦੇ, ਉਹਦਾ ਸਾਰਾ ਸੈਟਅਪ ਨਵਾਂ ਬਣ ਜਾਊਗਾ।
ਨਵਾਂ ਬਣ ਜੂਗਾ ਜੀ।
ਹਾਂਜੀ,
ਤੇ ਬਈ ਹੁਣ ਕੂਲਰ ਦੇਖ ਰਹੇ, ਜਹਾਜ਼ ਵਰਗੇ ਕੂਲਰ ਖੜੇ ਨੇ।
ਕੂਲਰ ਤਾਂ ਇਹ 911 ਹੀ ਨੇ ਜੀ।
ਠੀਕ ਹੈ ਜੀ,
ਹੁਣ ਆਪਾਂ ਕੂਲਰਾਂ ਦੀ ਗੱਲ ਕਰ ਲਈਏ, ਇਹਨੂੰ ਆਪਾਂ ਚਲਾ ਕੇ ਜੇ ਦੇਖੀਏ, ਤੁਸੀਂ ਹਵਾ ਦੇਖਿਓ ਜੀ ਇਹਦੀ, ਹਨਾ।
ਜੀ ਬਾਈ, ਠੀਕ ਹੈ ਜੀ,
ਇਹ 50-60 ਫੁੱਟ ਦਾ ਸ਼ੋਰੂਮ ਹੈ।
ਠੀਕ ਹੈ ਜੀ। ਲਓ ਵੀ ਦੋਸਤੋ,
ਜਦੋਂ ਇਹ 'ਚ ਪਾਣੀ ਪੈ ਜਾਂਦਾ ਜੀ, ਆਹ ਦੇਖੋ ਹਵਾ ਦੇਖ ਲਓ, ਜਦੋਂ ਇਹ 'ਚ ਪਾਣੀ ਪੈ ਜਾਂਦਾ ਹੈ ਤਾਂ ਇਹ ਸਮਝ ਲਓ ਕਿ ਬੰਦੇ ਨੂੰ ਰਜਾਈ ਲੈਣੀ ਪੈਂਦੀ ਹੈ ਜੀ।
ਹਾਂਜੀ ਬਾਈ ਜੀ। ਜੀ ਠੀਕ ਹੈ ਜੀ,
ਆਪਾਂ ਆ ਜਾਓ, ਆਹ ਦੇਖ ਲਓ ਸਰ, ਇੱਥੇ ਤੱਕ ਆਹ ਹੱਲ ਰਿਹਾ, ਆਹ ਹੱਲ ਰਿਹਾ,
ਬਿਲਕੁਲ ਜੀ। ਆਹ ਪੱਤੇ ਹੱਲ ਰਹੇ ਉਧਰੋਂ ਜੀ, ਦੇਖ ਸਕਦੇ ਆ
ਆਹ ਸਿਰੇ ਤੱਕ ਤੁਸੀਂ ਦੇਖੋ ਇਹਦਾ 50 ਫੁੱਟ ਤੱਕ ਹਵਾ ਮਾਰ ਰਿਹਾ ਕਿ ਇੰਨਾ ਕੂਲਰ ਸ਼ਾਨਦਾਰ ਹੈ ਜੀ।
ਜੀ। ਹਾਂ
ਹੁਣ ਆਪਾਂ ਗੱਲ ਕਰ ਰਹੇ ਸੀ ਕਿ ਪੱਖਾ ਵੀ ਅੱਜ 4000 ਦਾ 3000 ਦਾ ਆਉਂਦਾ, ਵਿੱਚ ਬਰਫ਼ ਪੈਂਦੀ ਹੈ, ਵਿੱਚ ਇਹਦੇ ਪਾਣੀ ਠੰਡਾ ਮਾਰਦਾ ਹੈ ਨਾ।
ਜੀ,
3800 ਦਾ ਕੂਲਰ ਹੈ। ਜੇ ਬੱਚੇ ਨੇ ਚੱਕ ਕੇ ਚੜਾਉਣਾ ਕਿਤੇ ਛੱਤ ਤੇ ਚੁਬਾਰੇ ਤੇ, ਬੱਚਾ ਚੱਕ ਕੇ ਚੜਾ ਸਕਦਾ।
ਕਿਆ ਠੀਕ ਹੈ ਜੀ। ਕਹਿੰਦਾ ਜਦੋਂ ਮੀਂਹ ਹਨੇਰੀ ਆ ਜਾਂਦੀ, ਚਾਹੇ ਥੱਲੇ ਲਾਉਣਾ ਕਦੋਂ ਮਰਜ਼ੀ ਲਾ ਲਓ, ਮੰਜੇ ਵਾਂਗੂ ਕਦੋਂ ਮਰਜ਼ੀ ਲੈ ਜਾਓ ਚੱਕ ਕੇ।
ਇਦੋਂ ਉੱਤੇ ਹਾਂਜੀ ਲੈ ਜਾਓ ਚੱਕ ਕੇ, ਜਿੱਥੇ ਮਰਜ਼ੀ ਲੈ ਜਾਓ,
ਤੇ ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਮੈਨੂੰ ਨਹੀਂ ਲੱਗਦਾ ਵੀ ਇਦੋਂ ਘੱਟ ਰੇਟ ਤੁਹਾਨੂੰ ਮਿਲਦੇ ਹੋਣਗੇ। ਰੇਟ ਦੇ ਨਾਲ ਬ੍ਰਾਂਡ ਵੀ ਤੁਹਾਨੂੰ ਵਧੀਆ ਨੇ। ਤੇ ਸਭ ਤੋਂ ਵੱਡੀ ਗੱਲ ਕੀ ਹੁੰਦੀ ਹੈਗੀ, ਆਪਾਂ ਨਵਾਂ ਘਰ ਬਣਾਇਆ, ਘਰ ਨੂੰ ਭਰਨਾ ਅੰਦਰੋਂ ਘੱਟ ਰੇਟਾਂ ਤੇ ਆਪਣੇ ਖਰਚਾ ਕਹਿੰਦੇ ਪਹਿਲੀ ਹੋ ਜਾਂਦਾ ਘਰ ਦੇ ਵਿੱਚ ਜ਼ਿਆਦਾ, ਤਾਂ ਘੱਟ ਰੇਟਾਂ 'ਚ ਸਾਰਾ ਘਰ ਤੁਹਾਡਾ ਭਰਿਆ ਜਾਊ। ਇੱਕ ਇੱਕ ਚੀਜ਼, ਪਾਣੀ ਦੀ ਬੋਤਲ ਤੋਂ ਲੈ ਕੇ ਜੋ ਮਰਜ਼ੀ ਤੁਸੀਂ ਸੋਚ ਲਓ, ਉਹ ਆਪਣੇ ਕੋਲੋਂ ਮਿਲੂਗੀ ਜੀ।
ਮਿਲੂਗੀ ਬਿਲਕੁਲ, ਹਰ ਆਈਟਮ ਪਈ ਆ ਸਾਡੇ ਕੋਲੇ
ਜੀ ਬਾਈ, ਹੁਣ ਇਹ ਤਾਂ ਹੋ ਗਏ ਆਪਣੇ ਸਾਰੇ ਪ੍ਰੋਡਕਟ।
ਜੀ।
ਇੱਕ ਮੈਂ ਉੱਥੇ ਦੇਖ ਰਿਹਾ ਤੁਸੀਂ ਨਾ ਦੱਸ ਰਹੇ ਸੀਗੇ ਮੋਟਰਸਾਈਕਲ ਵੀ ਦੇ ਦਿੰਦੇ ਤੁਸੀਂ ਤਾਂ ਸਾਲ ਬਾਅਦ, ਉਹ ਕੀ ਸਕੀਮ ਆ ਬਾਈ?
ਸਰ ਕੱਲਾ ਮੋਟਰਸਾਈਕਲ ਨਹੀਂ, ਉਹ ਮੈਂ ਤੁਹਾਨੂੰ ਨੀਚੇ ਆਪਾਂ ਕਾਊਂਟਰ ਤੇ ਚੱਲਦੇ ਹਾਂ।
ਜੀ।
ਜਿਹੜਾ ਸਾਡੇ ਇੱਕ ਵਾਰੀ ਸ਼ੋਰੂਮ 'ਚ ਆ ਗਿਆ, ਚਾਹੇ ਉਹ ਸਰਹੰਦ ਆ ਜੇ ਸ਼ੋਰੂਮ 'ਚ, ਚਾਹੇ ਭਵਾਨੀਗੜ੍ਹ ਆ ਜੇ, ਚਾਹੇ ਇੱਥੇ ਨਾਭੇ ਆ ਜੇ, ਉਹ ਸਿਰਫ ਦੇਖਣ ਆਇਆ ਸਮਾਨ ਵੀ ਉਹ ਗੇੜਾ ਮਾਰਿਆ ਉਹਨੇ, ਜਿਵੇਂ ਆਪਾਂ ਕਹਿੰਦੇ ਮੈਂ ਤਾਂ ਖੇਤ ਗੇੜਾ ਮਾਰ ਕੇ ਆਉਣਾ, ਉਹਨੂੰ ਅਸੀਂ ਇੱਕ ਕੂਪਨ ਦੇ ਦਿੰਦੇ ਹਾਂ ਫ੍ਰੀ 'ਚ, ਕੋਈ ਪੈਸਾ ਨਹੀਂ ਲੈਂਦੇ।
ਜੀ
ਔਰ ਜਦੋਂ ਕੂਪਨ ਦਿੰਦੇ ਹਾਂ, ਹਰ ਹਫਤੇ ਅਸੀਂ ਗਿਫਟ ਕੱਢਦੇ ਹਾਂ ਔਰ 12 ਹਫਤੇ ਚੱਲਦਾ ਲਗਾਤਾਰ।
ਠੀਕ ਹੈ ਜੀ।
ਉਦੋਂ ਬਾਅਦ ਜਿਹੜਾ ਪ੍ਰੋਡਕਟ ਲੈ ਗਿਆ ਉਹਨੂੰ ਅਸੀਂ ਨਾਲ ਇਹ ਕੂਪਨ ਦਿੰਦੇ ਹਾਂ, ਨਾਲ ਇੱਕ ਕੂਪਨ ਹੋਰ ਦੇ ਦਿੰਦੇ ਹਾਂ ਕੈਸ਼ਬੈਕ ਦਾ।
ਠੀਕ ਹੈ ਜੀ।
ਉਹਦੇ ਵਿੱਚ ਇੱਕ 11,000 ਤੱਕ ਕੈਸ਼ਬੈਕ ਆਉਣਾ ਹੀ ਆਉਣਾ ਹਨਾ।
ਠੀਕ ਹੈ ਜੀ।
ਤਾਂ ਉਹ ਕੂਪਨ ਜਦੋਂ ਦੇਤਾ ਉਹਦਾ 12 ਮਹੀਨੇ ਉਹ ਚੱਲਦਾ, 12 ਹਫ਼ਤੇ ਉਹਦਾ ਚੱਲਦਾ ਹੈਗਾ ਫਰੀ ਵਾਲਾ, 12 ਹਫ਼ਤੇ 12 ਮਹੀਨੇ ਚੱਲਦਾ ਉਹਦਾ ਕੈਸ਼ਬੈਕ।
ਕੈਸ਼ਬੈਕ ਵਾਲੇ 'ਚ ਬਈ ਮਿਨੀਮਮ ਕਿੰਨਾ ਕੈਸ਼ਬੈਕ ਰਹਿੰਦਾ ਫਿਰ?
ਉਹ ਤਕਰੀਬਨ 2100 ਤੋਂ ਲੈ ਕੇ 11,000 ਤੱਕ ਦਾ ਕੈਸ਼ਬੈਕ ਹੈ ਜੀ।
ਮਤਲਬ ਖਾਲੀ ਨਹੀਂ ਕਿਸੇ ਦਾ ਜਾਂਦਾ।
ਖਾਲੀ ਨਹੀਂ ਜਾਂਦਾ ਜੀ ਕਿਸੇ ਦਾ।
ਠੀਕ ਹੈ ਜੀ।
ਜਦੋਂ ਉਹਦੇ ਕੋਲ ਕਟਾਉਣ ਨੂੰ ਨਹੀਂ ਹੈਗੀ ਕੋਈ ਆਈਟਮ, ਤਾਂ ਉਹਨੂੰ ਅਸੀਂ ਨਾਲ ਉਹ ਜਿਹੜਾ ਕੂਪਨ ਦਿੱਤਾ ਉਹਦਾ ਖਾਲੀ ਨਹੀਂ ਜਾਊਗਾ। 2100 ਤੋਂ ਲੈ ਕੇ 11,000 ਤੱਕ ਦਾ ਉਹਨੂੰ ਕੈਸ਼ਬੈਕ ਆਊ।
ਜੀ ਆਜੋ ਫਿਰ ਦਿਖਾਈਏ ਬਾਈ ਉਹ ਸਿਸਟਮ।
ਹਾਂਜੀ ਹਾਂਜੀ ਸਰ,
ਜੀ ਜੀ, ਬਹੁਤ ਵਧੀਆ ਲੱਗਿਆ। ਇੱਕ ਤਾਂ ਤੁਸੀਂ ਨੌਜਵਾਨਾਂ ਨੂੰ ਰੋਜ਼ਗਾਰ ਦੇ ਰਹੇ ਹੋ, ਇੱਕ ਰੇਟ ਬਹੁਤ ਘੱਟ ਨੇ, ਇੱਕ ਜੋ ਘਰ 'ਚ ਕਹਿੰਦੇ ਕਬਾੜ ਪਿਆ ਉਹਦੇ ਵੱਟੇ ਨਵੀਂ ਚੀਜ਼ ਦੇ ਰਹੇ ਹੋ।
ਹਾਂਜੀ।
ਤੇ ਹੁਣ ਇੱਕ ਜੋ ਤੁਸੀਂ ਆਫਰ ਦੱਸ ਰਹੇ ਸੀਗੇ ਵੀ ਕਹਿੰਦੇ ਐ ਨਹੀਂ ਪਤਾ ਵੀ ਕਿਹੜੇ ਬੰਦੇ ਨੂੰ ਅਸੀਂ ਮੋਟਰਸਾਈਕਲ ਕੱਢ ਦਈਏ, ਉਹ ਬਾਈ ਕੀ ਆਫਰ ਚੱਲ ਰਹੇ ਨੇ ਆਪਣੇ?
ਉਹਦੇ ਵਿੱਚ ਆਫਰ ਇਹ ਹੈ ਸਰ, ਉਹ ਮੋਟਰਸਾਈਕਲ ਵਾਲਾ ਤਾਂ ਦੂਰ ਦੀ ਗੱਲ ਹੈ, ਉਦੋਂ ਪਹਿਲਾਂ ਨਹੀਂ ਤੁਹਾਨੂੰ ਚੀਜ਼ ਇੰਨੀ ਵਧੀਆ ਦੱਸ ਦਿੰਦਾ ਕਿ ਜਿਵੇਂ ਤੁਸੀਂ ਗੇਟ ਤੋਂ ਐਂਟਰ ਕੀਤੇ, ਤੁਸੀਂ ਵੀ ਆਏ, ਹੁਣ ਅਸੀਂ ਤੁਹਾਨੂੰ ਵੀ ਦੇਵਾਂਗੇ ਇਹ ਭਰ ਕੇ।
ਜੀ ਬਾਈ ਜੀ। ਜੀ ਠੀਕ ਹੈ ਜੀ।
ਇਹਦੇ ਵਿੱਚ ਹਰ ਹਫਤੇ ਗਿਫਟ ਨਿਕਲਦਾ। ਤੁਹਾਡਾ ਗਿਫਟ ਆ ਗਿਆ, ਤੁਹਾਨੂੰ ਫੋਨ ਆ ਜਾਊਗਾ, ਨੇੜੇ ਦੇ ਤੁਹਾਨੂੰ ਇੱਥੇ ਬੁਲਾ ਲਾਂਗੇ, ਦੂਰ ਦੇ ਤੁਹਾਨੂੰ ਕੋਰੀਅਰ ਕਰ ਦਾਂਗੇ।
ਠੀਕ ਹੈ ਜੀ। ਕੋਰੀਅਰ ਕਰ ਦਾਂਗੇ।
ਸਿਰਫ ਗੇੜਾ ਮਾਰਨ ਤੇ ਅੰਦਰ ਆਉਣ ਤੇ ਕੁਝ ਵੀ ਨਹੀਂ ਲਿਆ, ਹਨਾ।
ਠੀਕ ਹੈ ਜੀ।
ਜੇ ਇਹ ਮਿਲਣਾ ਹੀ ਮਿਲਣਾ ਜੀ।
ਖਰੀਦੋ ਨਾ ਖਰੀਦੋ, ਇਹ ਤਾਂ ਮਿਲਣਾ ਹੀ ਮਿਲਣਾ ਕੂਪਨ। ਠੀਕ ਹੈ ਜੀ।
ਤੁਸੀਂ ਖਰੀਦ ਲਿਆ ਤਾਂ ਤੁਹਾਨੂੰ ਨਾਲ ਇਹ ਵੀ ਦੇਵਾਂਗੇ, ਨਾਲ ਇਹ ਮੋਟਰਸਾਈਕਲ ਦਾ ਕੂਪਨ ਵੀ ਦੇਵਾਂਗੇ।
ਜੀ ਠੀਕ ਹੈ ਜੀ।
ਹੁਣ ਜਿਹੜਾ ਪਿਛਲੀ ਵਾਰ ਨਿਕਲਿਆ ਮੋਟਰਸਾਈਕਲ, ਉਹਦੀ ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਤੁਸੀਂ ਨਾਲ ਦਿਖਾ ਦਿਓ ਵੀ ਆਹ ਇਹਨਾਂ ਨੂੰ ਮੋਟਰਸਾਈਕਲ ਨਿਕਲਿਆ। ਉਹਦਾ ਫੋਨ ਨੰਬਰ ਵੀ ਦੇ ਦਿਓ, ਕਸਟਮਰ ਉਹਨੂੰ ਫੋਨ ਕਰਕੇ ਪੁੱਛ ਲੇ।
ਪੁੱਛ ਵੀ ਸਕਦੇ ਜੀ।
ਉਹਨੇ 5 ਸਾਲ ਪਹਿਲਾਂ ਬੈਟਰੀ ਇਨਵਰਟਰ ਲਿਆ ਸੀਗਾ, 5 ਸਾਲਾਂ ਬਾਅਦ ਉਹਨੂੰ ਮੋਟਰਸਾਈਕਲ ਨਿਕਲਿਆ।
ਜੀ ਠੀਕ ਹੈ ਜੀ।
ਉਹ ਭੁੱਲ ਗਿਆ ਪਰ ਕੰਪਿਊਟਰ ਨਹੀਂ ਭੁੱਲਦਾ ਕਦੇ ਵੀ, ਹਨਾ।
ਠੀਕ ਹੈ ਜੀ।
ਉਸ ਤੋਂ ਬਾਅਦ ਜੇ ਕਿਸੇ ਕੋਲੇ ਪੁਰਾਣੀ ਚੀਜ਼ ਨਹੀਂ ਹੈਗੀ ਕਟਾਉਣ ਨੂੰ, ਉਹਨਾਂ ਨੂੰ ਇਹ ਮਿਲਦਾ ਹੀ ਸਕ੍ਰੈਚ ਕਾਰਡ, ਇਹ ਚੋਂ ਆਉਂਦਾ ਕੈਸ਼ਬੈਕ।
ਠੀਕ ਹੈ ਜੀ। ਠੀਕ ਹੈ ਜੀ।
ਜੇ ਹੁਣ ਮੰਨ ਲਓ ਕੋਈ ਚੀਜ਼ ਆ, ਉਹਦੇ 2100 ਤੋਂ ਲੈ ਕੇ 11,000 ਤੱਕ ਗਰੰਟੀ ਆਉਣਾ ਹੀ ਆਉਣਾ, ਕਿਸੇ ਦਾ ਖਾਲੀ ਨਹੀਂ ਜਾਂਦਾ।
ਮਤਲਬ ਹੁਣ ਆਪਾਂ ਕੋਈ ਵੀ ਇਹ 'ਚੋਂ ਕਰਦੇ ਹਾਂ ਸਕ੍ਰੈਚ, ਉਹ 'ਚ 1100 ਤੋਂ ਲੈ ਕੇ 2100 ਤੋਂ ਲੈ ਕੇ 11,000 ਤੱਕ ਨਿਕਲੂਗਾ।
ਹਾਂਜੀ, 2100 ਤੋਂ। ਹਾਂਜੀ, ਕੁਛ ਆਈਟਮਾਂ ਤੇ ਜਿਵੇਂ ਜਿਹੜੀਆਂ 5000 ਚ ਕੱਟੀਆਂ ਜਾਂਦੀਆਂ ਨੇ ਉਹ ਪੂਰਾ ਉਹਨੂੰ ਮਿਲੂਗਾ, ਜਿਹੜੀਆਂ ਘੱਟ 'ਚ ਕੱਟੀਆਂ ਜਾਂਦੀਆਂ ਉਹਦਾ ਪਰਸੈਂਟੇਜ ਘੱਟ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ,
ਮੰਨ ਲਓ 5000 2500 ਚ ਕੱਟੀ ਜਾ ਰਹੀ ਹੈ, ਉਹਦਾ 50% ਮਿਲੂ।
ਉਹਦਾ 50% ਮਿਲੂ।
ਹਾਂ, ਜਿਵੇਂ 2100 ਉਹਨੂੰ 1150 ਮਿਲੂ।
ਮਤਲਬ ਜਿੰਨੇ ਦਾ ਪ੍ਰੋਡਕਟ ਲਓ ਉਹਦੇ ਹਿਸਾਬ ਨਾਲ ਜੇ 20,000 ਦਾ ਕੋਈ ਪ੍ਰੋਡਕਟ ਲੈਂਦਾ ਤਾਂ ਉਹਨੂੰ ਤਾਂ ਪੂਰਾ 11,000 ਮਿਲੂਗਾ ਜੀ।
ਹਾਂਜੀ ਹਾਂ, ਜਿਹੜੀਆਂ ਜਿਹੜੀਆਂ ਤੇ ਸਕੀਮ ਹੈ ਉਹ ਕੱਟਣ ਵਾਲੀ, ਉਹਦੇ ਸਕੀਮ ਦੇ ਹਿਸਾਬ ਨਾਲ ਉਹਨੂੰ ਆਉਣਾ ਗਰੰਟੀ ਨਾਲ, ਖਾਲੀ ਨਹੀਂ ਜਾਂਦਾ।
ਠੀਕ ਹੈ ਜੀ।
ਇਹ ਜਿਵੇਂ ਆਏ ਹੋਏ ਨੇ ਜੀ।
ਜੀ ਇਹ ਇੱਧਰ ਮੈਂ ਦੇਖ ਰਿਹਾ ਜੀ, ਮਤਲਬ 11,000 ਵੀ ਨਿਕਲਿਆ ਹੋਇਆ ਹੈਗਾ, ਸਾਰੇ ਨੰਬਰ ਵੀ ਪਾਏ ਹੋਏ ਨੇ ਨਾਲ ਇਹ ਵੀ।
ਹਾਂਜੀ ਹਾਂਜੀ, ਆਹ ਉਹ ਨੇੜੇ ਕਰਕੇ ਦਿਖਾ ਦਿਓ ਕੈਮਰਾ ਜੀ। ਆਹ ਫੋਨਾਂ ਤੇ ਤੁਸੀਂ ਫੋਨ ਕਰ ਲਓ, 11,000 ਨਿਕਲਿਆ, 7100 ਨਿਕਲਿਆ, 3100 ਨਿਕਲਿਆ, ਇਹ ਸਾਰੇ 4100 ਨਿਕਲਿਆ, 5100 ਨਿਕਲਿਆ। ਇਹ ਸਾਰੇ ਕੈਸ਼ਬੈਕ ਜਿਹੜੇ ਹੈਗੇ ਇੱਥੇ, ਜਿਹੜੇ ਨੇੜੇ ਤੇੜੇ ਕੋਈ ਵੀ ਆਏ, ਦੂਰੋਂ ਆਏ, ਉਹਨਾਂ ਨੂੰ ਇਹ ਨਿਕਲੇ ਹੋਏ ਨੇ ਜੀ।
ਜੀ ਠੀਕ ਹੈ ਬਾਈ ਜੀ।
ਆਪਾਂ ਨਹੀਂ ਕਹਿੰਦੇ, ਤੁਸੀਂ ਕਸਟਮਰ ਦੇ ਫੋਨ ਨੰਬਰ ਨੇ, ਉਹਨਾਂ ਨੂੰ ਕਾਲ ਕਰਕੇ ਖੁਦ ਪੁੱਛ ਲਓ ਜੀ।
ਜੀ ਤੇ ਬਾਈ ਜੀ ਬਹੁਤ ਵਧੀਆ ਲੱਗਿਆ ਕਿਉਂਕਿ ਬਹੁਤ ਸੋਹਣੇ ਕਨਸੈਪਟ ਤੁਸੀਂ ਤਿਆਰ ਕੀਤੇ ਹੋਏ ਨੇ। ਤੇ ਹੁਣ ਬਾਈ ਹੋਰਾਂ ਤੋਂ ਰਿਵਿਊ ਲਵਾਂਗੇ, ਪਿੰਡ ਜਾਣਾਂਗੇ ਕਿਹੜਾ ਪਿੰਡ ਹੈਗਾ।
ਜੀ
ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਮੁਬਾਰਕਾਂ ਤੁਹਾਨੂੰ ਨਵੇਂ ਬਿਜ਼ਨਸ ਦੀਆਂ, ਕਿਉਂਕਿ ਅੱਜ ਦਾ ਟਾਈਮ ਆ ਜਿਹੜਾ ਹਰ ਕੋਈ ਬਾਹਰ ਭੱਜਣ ਨੂੰ ਜਾ ਰਿਹਾ ਜਾਂ ਸੌਖਾ ਸੋਚਦਾ ਵੀ ਮੈਨੂੰ ਰੁਪਈਏ ਆ ਜਾਣ, ਕਰਨਾ ਨਾ ਪਵੇ ਕੁਛ।
ਹਾਂਜੀ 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 ਹਾਂਜੀ, ਤੁਹਾਨੂੰ ਬਿਲਕੁਲ ਜੀ। ਹਾਂਜੀ ਹਾਂਜੀ
ਤੇ ਬਾਈ ਜਿਵੇਂ ਬਾਈ ਜੀ ਹੋਰਾਂ ਨਾਲ ਤੁਸੀਂ ਜੁੜੇ ਹੋ, ਈਜੀ ਲਾਈਫ ਨਾਭਾ ਦੇ ਨਾਂ ਤੇ ਤੁਸੀਂ ਬ੍ਰਾਂਚ ਖੋਲੀ ਆ, ਕਿਵੇਂ ਲੱਗਿਆ ਤੇ ਕੀ ਰਿਸਪੌਂਸ ਆ ਮਾਰਕੀਟ ਦਾ?
ਹਾਂਜੀ ਹਾਂਜੀ। ਸਰ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਜੀ
ਅਸੀਂ ਪਹਿਲਾਂ ਖੇਤੀ ਕਰਦੇ ਸੀਗੇ ਜੀ, ਅਤੇ ਖੇਤੀ ਦੇ ਨਾਲ ਨਾਲ ਸਾਨੂੰ ਸੁਖਪਾਲ ਸਰ ਉਨੀ ਮਿਲੇ ਅਤੇ ਨਾਲ ਨਾਲ ਅਸੀਂ ਫਰੈਂਚਾਈਜ਼ ਲੈਤੀ ਅਤੇ ਉਸ ਤੋਂ ਬਾਅਦ ਸਾਨੂੰ ਬਹੁਤ ਵਧੀਆ ਰਿਸਪੌਂਸ ਆ ਰਿਹਾ, ਬਹੁਤ ਵਧੀਆ ਇਨਕਮ ਆ, ਕਿਉਂਕਿ ਇਕੱਲੀ ਦੇ ਖੇਤੀ ਦੇ ਸਿਰ 'ਤੇ ਨਹੀਂ ਚੱਲਿਆ ਜਾਂਦਾ, ਜਾਂ ਬਾਹਰ ਆਪਾਂ ਚਲੇ ਜਾਂਦੇ ਹਾਂ, ਬਾਹਰ ਨਾਲੋਂ ਇੱਥੇ ਹੀ ਕਰੋ ਸਾਰਾ ਕੁਛ।
ਠੀਕ ਆ ਬਾਈ ਜੀ। ਜੀ ਜੀ ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਵੀਰੇ।
ਸਹੀ ਹੈ ਨਾ ਜੀ?
ਜੀ
ਅਤੇ ਬਹੁਤ ਵਧੀਆ ਰਿਸਪੌਂਸ ਆ ਜੀ, ਸਾਰਾ ਕੁਛ ਸਹੀ ਆ, ਕੋਈ ਪ੍ਰੋਬਲਮ ਨਹੀਂ।
ਜੀ
ਫਰੈਂਚਾਈਜ਼ੀ ਲਓ ਅਤੇ ਆਪਣਾ ਬਾਹਰ ਜਾਣ ਨਾਲੋਂ ਇੱਥੇ ਹੀ ਸਾਰਾ ਕੁਛ ਸੈੱਟ ਕਰੋ।
ਇੱਕ ਚੀਜ਼ ਹੋਰ ਹੈ ਸਰ, ਤੇ ਉਹ ਲੋਕ ਕਹਿੰਦੇ ਨੇ ਜਦੋਂ ਇਹਨਾਂ ਨੇ ਵੀ ਲੈਣ ਤੋਂ ਪਹਿਲਾਂ ਬੰਦਾ ਜਿਵੇਂ ਕੂਹਣੀ ਮਾਰ ਮਹਿਕਮਾ, ਭਾਨੀ ਮਾਰ ਮਹਿਕਮਾ, ਇਹ ਬੜਾ ਟੱਕਰਦਾ ਹਨਾ ਇਹ।
ਠੀਕ ਹੈ ਜੀ। ਜੀ ਬਾਈ ਜੀ। ਹਾਂਜੀ, ਉਹ ਤਾਂ ਹਰ ਮਹਿਕਮੇ 'ਚ ਹੀ ਹੈ, ਤੁਹਾਨੂੰ ਪਤਾ ਵੀ ਕਿਤੇ ਵੀ ਕੰਮ ਕਰਨਾ ਆਪਾਂ।
ਹਾਂਜੀ, ਜਦੋਂ ਇਹ ਕਿਸੇ ਕੋਲੇ ਗਏ, ਦੁਕਾਨਦਾਰ ਕੋਲੇ, ਜਾਂ ਪੁੱਛਿਆ ਵੀ ਅਸੀਂ ਇਦਾਂ ਦਾ ਸੈਟਅਪ ਲੈ ਲਿਆ, ਲੈਣ ਤੋਂ ਬਾਅਦ ਇਹਨਾਂ ਨੇ ਪੁੱਛਿਆ ਵਿਚਾਰਿਆਂ ਨੇ ਹਨਾ, ਤਾਂ ਉਹ ਕਹਿੰਦੇ ਵੀ ਇਹ 'ਚ ਤਾਂ ਕੁਝ ਬਚਦਾ ਹੀ ਨਹੀਂ।
ਜੀ
ਕਹਿਣ ਲੱਗੇ, ਪਰ ਜਿਹੜੇ ਸਾਡੇ ਬੌਸ ਨੇ, ਮਾਲਕ ਨੇ, ਉਹ ਕਹਿੰਦੇ ਇਹ ਤੇ ਬਹੁਤ ਕੁਝ ਬਚਦਾ ਹੈ, ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੈਂ ਇਹਨਾਂ ਨੂੰ ਕਿਹਾ ਇੱਕੋ ਗੱਲ, ਮੈਂ ਤੁਸੀਂ ਉਹਨਾਂ ਨੂੰ ਕਹੋ ਵੀ ਤੁਸੀਂ ਬੰਦ ਕਿਉਂ ਨਹੀਂ ਕਰ ਦਿੰਦੇ ਜਦੋਂ ਬਚਦੇ ਹੀ ਨਹੀਂ, ਜਿਹੜੇ ਕੰਮ 'ਚ ਆਪਾਂ ਨੂੰ ਬਚਦੇ ਨਹੀਂ।
ਬਚਦੇ ਨਹੀਂ।
ਛੋਟੀਆਂ ਛੋਟੀਆਂ ਦੁਕਾਨਾਂ ਤੋਂ ਅੱਜ ਐਡੇ ਐਡੇ ਸ਼ੋਰੂਮ ਬਣਾ ਗਏ।
ਬਿਲਕੁਲ ਬਾਈ,
ਅਸੀਂ 10 ਕਿੱਲਿਆਂ ਵਾਲੇ, 8 ਕਿੱਲਿਆਂ ਵਾਲੇ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ, ਹਨਾ।
ਬਿਲਕੁਲ।
ਛੋਟੀਆਂ ਛੋਟੀਆਂ ਦੁਕਾਨਾਂ ਦੀਆਂ, ਉਹ ਉਹਨਾਂ ਨੂੰ ਐਂ ਲੱਗਦਾ ਕੋਈ ਹੋਰ ਨਾ ਕਰੇ, ਹਨਾ।
ਹੋਰ
ਅਸੀਂ ਕਹਿੰਦੇ ਹਾਂ ਹੋਰ ਕਰੇ, ਅਸੀਂ ਆਪਣੇ ਵਧਾ ਸਕਦੇ ਸੀਗੇ।
ਜੀ, ਪ੍ਰੇਰਿਤ ਕਰਦੇ ਆ ਲੋਕਾਂ ਨੂੰ, ਵੱਧ ਤੋਂ ਵੱਧ ਜੁੜੋ ਇਹਦੇ ਨਾਲ ਜੀ।
ਹਾਂਜੀ, ਵੀ ਜੇ ਨਹੀਂ ਬਚਦਾ ਤਾਂ ਸਾਡੀ ਗਰੰਟੀ ਹੈ, ਜੇ ਬਚਦਾ ਤਾਂ ਤੁਹਾਡਾ ਹੈ।
ਜੀ ਬਿਲਕੁਲ
ਬਾਕੀ ਮੈਂ ਉਹੀ ਕਹਿੰਦਾ, ਪ੍ਰੈਕਟੀਕਲ ਤੁਸੀਂ ਇੱਥੇ ਦੇਖ ਲਓ, ਗਾਹਾਂ ਭਵਾਨੀਗੜ੍ਹ ਦੇਖਿਆ, ਸਰਹੰਦ ਦੇਖਿਆ, ਖਮਾਣੋ ਦੇਖੋਗੇ ਅੱਗੇ ਆਉਣ ਵਾਲੇ ਸਮੇਂ 'ਚ।
ਜੀ,
ਮੇਰੇ ਇਹੀ ਹੈ ਵੀ ਕਿਸੇ ਦੇ ਪਿੱਛੇ ਨਾ ਲੱਗੋ, ਜਿਹੜੇ ਪ੍ਰੈਕਟੀਕਲ ਕਰ ਰਹੇ ਨੇ ਉਹਨਾਂ ਨੂੰ ਮਿਲੋ ਆ ਕੇ, ਉਹਨਾਂ ਤੋਂ ਜਾਣਕਾਰੀ ਲਓ, ਫਿਰ ਇਹਨੂੰ ਸੈਟਅਪ ਨੂੰ ਲਓ, ਕਿਉਂਕਿ ਇੱਕ ਸ਼ਹਿਰ 'ਚ ਅਸੀਂ ਇੱਕੋ ਹੀ ਸੈਟਅਪ ਦੇਣਾ ਜੀ।
ਬਿਲਕੁਲ ਜੀ। ਜੀ, ਇਹ ਵੀ ਬਹੁਤ ਚੰਗੀ ਗੱਲ ਹੈ
ਜਿਹੜਾ ਪਹਿਲਾਂ ਲੈ ਗਿਆ ਲੈ ਗਿਆ, ਫਿਰ ਜਿਹੜਾ ਰਹਿ ਗਿਆ ਰਹਿ ਗਿਆ ਜੀ।
ਜੀ।
ਹੁਣ ਨਾਭੇ ਤੋਂ ਹੀ ਸਾਡੇ ਕੋਲੇ ਘੱਟੋ ਘੱਟ ਉਦੋਂ ਬਾਅਦ 10 ਲੋਕ ਚਲੇ ਗਏ ਵੀ ਸਾਨੂੰ ਵੀ ਚਾਹੀਦਾ ਜੀ, ਅਸੀਂ ਪੈਸੇ ਵੱਧ ਲਾ ਦਿੰਦੇ ਹਾਂ, ਤਾਂ
ਤੇ ਕਿੰਨੇ ਟਾਈਮ 'ਚ ਬਾਈ ਸੈਟਅਪ ਇਹ ਸਾਰਾ ਕਰਕੇ ਦੇ ਦਿੰਦੇ ਆਪਾਂ?
ਅਸੀਂ ਇੱਕ ਮਹੀਨੇ 'ਚ ਤਿਆਰ ਕਰਕੇ ਦੇਣੇ ਜੀ, ਸਾਰਾ ਕੁਝ ਤਿਆਰ ਕਰਕੇ ਦੇਣੇ।
ਠੀਕ ਹੈ ਜੀ, ਠੀਕ ਹੈ
ਹੁਣ ਇਹ ਬਾਈ ਜੀ ਨੇ ਮਲੇਰਕੋਟਲੇ ਲਿਆ ਜੀ, ਇਹਨਾਂ ਹੁਣ ਅਗਲੇ ਮਹੀਨੇ ਮਲੇਰਕੋਟਲੇ ਚਾਲੂ ਹੋ ਜਾਊਗਾ।
ਜੀ, ਠੀਕ ਹੈ, ਠੀਕ ਹੈ ਜੀ।
ਉਹਨਾਂ ਇਹਦੇ ਭੂਆ ਜੀ ਦੇ ਬੇਟੇ ਨੇ, ਜੇ ਨਾ ਮਤਲਬ ਸਹੀ ਹੋਵੇ ਤਾਂ ਉਹਨਾਂ ਨੂੰ ਕਿਉਂ ਪ੍ਰੇਰਿਤ ਕਰਦੇ?
ਕਿਉਂ ਪ੍ਰੇਰਿਤ ਕਰਨਗੇ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਤੇ ਲਓ ਵੀ ਦੋਸਤੋ, ਬਾਈ ਹੋਰਾਂ ਨੇ ਬਹੁਤ ਸੋਹਣਾ ਨਾ ਬਿਜ਼ਨਸ ਮਾਡਲ ਲਿਆਂਦਾ ਗਾ। ਕੰਮ ਕੋਈ ਵੀ ਕਰਦੇ ਮਿਹਨਤ ਕਰਨੀ ਪੈਂਦੀ ਆ, ਪਰ ਮਿਹਨਤ ਦੇ ਨਾਲ ਇੱਕ ਆਪਾਂ ਨੂੰ ਆਈਡੀਆ ਵੀ ਲਿਆਉਣਾ ਪੈਂਦਾ ਵੀ ਆਪਾਂ ਕੰਮ ਕਰੀਏ ਕੀ। ਇੱਥੇ ਤੁਹਾਨੂੰ ਆਈਡੀਆ ਵੀ ਦੇਤਾ, ਸਾਰਾ ਸੈਟਅਪ ਦੀ ਆਪਸ਼ਨ ਵੀ ਦੇਤੀ, ਮਤਲਬ ਤੁਹਾਨੂੰ ਬਣੀ ਬਣਾਈ ਥਾਲੀ ਦਿੱਤੀ, ਹੁਣ ਰੋਟੀ ਖਾਣੀ ਤਾਂ ਆਪ ਨੂੰ ਪੈਣੀ ਆ। ਤੇ ਇਹ ਇੱਕ ਬਹੁਤ ਵੱਡੀ ਗੱਲ ਆ ਤੇ ਬਾਈ ਹੋਰਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਵੱਲ ਤੁਸੀਂ ਪ੍ਰੇਰਿਤ ਕਰ ਰਹੇ ਹੋ ਤੇ ਇੱਕ ਬਿਜ਼ਨਸ ਨੂੰ ਤੁਸੀਂ ਨਵਾਂ ਖੜਾ ਕਰ ਰਹੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤਾਂ ਆਸ ਕਰਦੇ ਹਾਂ ਵੀ 10 ਤੋਂ ਤੁਹਾਡੇ 1000 ਬ੍ਰਾਂਚ ਖੁੱਲੇ ਤੇ ਹਰ ਇੱਕ ਸ਼ਹਿਰ ਦੇ ਵਿੱਚ ਬਾਈ ਹੋਰਾਂ ਦਾ ਈਜੀ ਲਾਈਫ ਲੋਕਾਂ ਦੀ ਈਜੀ ਲਾਈਫ ਬਣਾਉਂਦਾ ਰਹੇ।
ਬਿਲਕੁਲ। Thank you sir, thank you sir, thank you so much.
ਧੰਨਵਾਦ ਬਾਈ ਜੀ। ਜੀ ਧੰਨਵਾਦ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।